ਡਾਊਨ ਪੇਮੈਂਟ ਸਾਢੇ ਪੰਜ ਲੱਖ ਦਾ ਆਪਾਂ ਕਰਾਵਾਂਗੇ ਲੋਨ, ਪੰਜ ਲੱਖ ਪਝੱਤਰ ਹਜ਼ਾਰ ਦੀ ਗੱਡੀ।
ਮਾਡਲ ਦੋ ਹਜ਼ਾਰ ਸੋਲਾਂ ਮਾਡਲ, ਹਾਂ ਹਾਂ, ਆਟੋਮੈਟਿਕ।
ਵੀਹ ਪਹਿਲੇ ਨਾਂ ਦੀ, ਲੁਧਿਆਣੇ ਦਾ ਨੰਬਰ। ਹਾਂਜੀ, ਆਟੋਮੈਟਿਕ, ਚਾਰ ਲੱਖ ਪਚਾਸੀ ਹਜ਼ਾਰ ਦੀ।
ਪੈਸੇ ਕਮੀ ਕੋਈ ਨਹੀਂ ਹੋਊ, ਨਾਨ ਐਕਸੀਡੈਂਟਲ ਗੱਡੀਆਂ ਹੋਣਗੀਆਂ। ਜਿਹੜਾ ਕੁਝ ਉਹ ਤੁਹਾਨੂੰ ਦੱਸ ਕੇ ਦਿੱਤਾ ਜਾਊਗਾ ਤੇ ਗਰੰਟੀ ਵਾਰੰਟੀ ਨਾਲ ਮਿਲੂਗੀ। ਕਿੰਨੇ ਟਾਈਮ ਦੀ?
ਛੇ ਮਹੀਨੇ ਦੀ ਇੰਜਨ ਗੇਅਰ ਦੀ, ਦਸ ਹਜ਼ਾਰ ਕਿਲੋਮੀਟਰ ਦੀ ਗਾਰੰਟੀ ਇੰਜਨ ਦੀ। ਹਾਂਜੀ,
ਝੋਟੇ ਬੰਦਿਆਂ ਵਾਸਤੇ ਝੋਟਾ ਕਾਰ ਬਾਈ, ਜਿਹਨੇ ਹਿੱਕਾਂ ਫੂਕਣੀਆਂ ਕਿਸੇ ਦੀਆਂ, ਤਾਂ ਆਹ ਕਾਰ ਲਿਆ ਸਕਦੇ ਬਈ, ਹਨਾ?
ਬਿਲਕੁਲ
ਵੀ ਜਦੋਂ ਇਹ ਕਾਰ ਘਰੇ ਵੜਦੀ ਆ, ਅੱਧੇ ਤਾਂ ਉਹੀ ਲਾਟ ਨਿਕਲ ਜਾਂਦੀ ਆ। ਇਨੋਵਾ ਦੋ ਹਜ਼ਾਰ ਦਸ ਮਾਡਲ, ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆਂ ਦੀ, ਪੰਜਾਬ ਨੰਬਰ, ਦੂਸਰੇ ਨਾਂ ਦੀ ਬਈ। ਹਾਂਜੀ ਬਾਈ ਮਿੱਤਰੋ, ਬਾਈ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਬਾਈ ਤੁਹਾਡਾ My Ride Dhuri page ਦੇ ਉੱਤੇ। ਤੇ ਕਮਲ ਆਟੋ ਡੀਲ ਆਇਆ ਆਪਾਂ ਲੁਧਿਆਣੇ ਸ਼ਹਿਰ ਦੇ ਵਿੱਚ। ਤੁਹਾਨੂੰ ਬਹੁਤ ਵੱਡਾ ਕਾਰਾਂ ਦਾ ਸਟਾਕ ਦਵਾਂਗੇ, ਜਿੱਥੇ ਤੁਹਾਨੂੰ ਲਗਭਗ ਗੱਲ ਕਰਾਂ ਵੀ ਪੰਜਾਹ ਕੁ ਕਾਰਾਂ ਵੀ ਮਿਲ ਜਾਣਗੀਆਂ, ਪਲੱਸ ਹੋਣਗੀਆਂ, ਪੰਜਾਹ ਪਲੱਸ ਕਾਰਾਂ ਵੀ ਤੁਹਾਨੂੰ ਮਿਲ ਜਾਣਗੀਆਂ।
ਹੈਗੀਆਂ ਵੀਰੇ, ਹਾਂ, ਪਲੱਸ ਵੀ ਹੋ ਸਕਦੀਆਂ।
ਤੇ ਰੇਂਜ ਦੀ ਗੱਲ ਸਟਾਰਟ ਕਰੀਏ ਤਾਂ ਪੰਜਾਹ ਹਜ਼ਾਰ ਲੱਖ ਤੋਂ ਲੈ ਕੇ ਅਪਰ ਰੇਂਜ ਜਿਹੜੀ ਮਰਜ਼ੀ ਲੈ ਲਿਓ ਬਈ, ਹਨਾ? ਸਤਿ ਸ਼੍ਰੀ ਅਕਾਲ ਜੀ ਵੀਰੇ, ਸਵਾਗਤ ਹੈ ਪੇਜ ਦੇ ਉੱਪਰ ਬਾਈ।
ਸਤਿ ਸ਼੍ਰੀ ਅਕਾਲ। ਹਾਂਜੀ ਵੀਰੇ, ਸਵਾਗਤ ਤੁਹਾਡਾ ਵੀ।
ਤੇ ਹਾਂਜੀ ਬਾਈ, ਤੇ ਅੱਜ ਦੀ ਜਿਹੜੀ ਕਾਰਾਂ ਰਹਿਣਗੀਆਂ ਬਾਈ, ਕਿੱਦਾਂ ਰਹਿਣਗੀਆਂ?
ਕਾਰਾਂ ਵੀਰੇ ਅੱਜ ਆਪਣੇ ਕੋਲੇ ਛੋਟੇ ਤੋਂ ਵੱਡੇ ਸੈਗਮੈਂਟ ਦੀਆਂ ਸਾਰੀਆਂ, ਮਤਲਬ ਕਿ ਮਰੂਤੀ ਤੋਂ ਮਰਸੀਡੀਜ਼ ਤੱਕ।
ਮਰੂਤੀ ਤੋਂ ਮਰਸਡੀ ਤੱਕ ਸਾਰੀਆਂ ਕਾਰਾਂ ਮਿਲ ਜਾਣਗੀਆਂ। ਬਾਹਲਾ ਕੁਝ ਕਹਿਣ ਦੀ ਲੋੜ ਨਹੀਂ, ਔਰ ਉਹ ਤੁਹਾਨੂੰ ਮਾੜੀ ਕਾਰ ਨਹੀਂ ਮਿਲਦੀ, ਸਾਰੇ ਪੇਪਰ ਪੂਰੇ ਮਿਲਣਗੇ, ਕਮੀ ਕੋਈ ਨਹੀਂ ਹੋਊ, ਨਾਨ ਐਕਸੀਡੈਂਟਲ ਗੱਡੀਆਂ ਹੋਣਗੀਆਂ। ਜਿਹੜਾ ਕੁਝ ਉਹ ਤੁਹਾਨੂੰ ਦੱਸ ਕੇ ਦਿੱਤਾ ਜਾਊਗਾ ਤੇ ਗਰੰਟੀ ਵਾਰੰਟੀ ਨਾਲ ਮਿਲੂਗੀ। ਕਿੰਨੇ ਟਾਈਮ ਦੀ?
ਛੇ ਮਹੀਨੇ ਦੀ ਇੰਜਨ ਗੇਅਰ ਦੀ, ਦਸ ਹਜ਼ਾਰ ਕਿਲੋਮੀਟਰ ਦੀ ਗਾਰੰਟੀ ਇੰਜਨ ਦੀ।
ਲਓ ਜੀ ਬਾਈ, ਤੇ ਪਹਿਲੀ ਕਾਰ ਆਪਣੇ ਲਈ ਬਾਈ, ਹਨਾ, ਜਿਹੜੇ ਆਪਣੇ ਮਿੱਤਰਾਂ ਦੀ ਝੋਟੇ ਬੰਦਿਆਂ ਵਾਸਤੇ ਝੋਟਾ ਕਾਰ ਬਾਈ, ਜਿਹਨੇ ਹਿੱਕਾਂ ਫੂਕਣੀਆਂ ਕਿਸੇ ਦੀਆਂ, ਤਾਂ ਆਹ ਕਾਰ ਲਿਆ ਸਕਦੇ ਬਾਈ, ਹਨਾ?
ਹਾਂਜੀ, ਬਿਲਕੁਲ।
ਵੀ ਜਦੋਂ ਇਹ ਕਾਰ ਘਰੇ ਵੜਦੀ ਆ, ਅੱਧੇ ਤਾਂ ਉਹੀ ਲਾਟ ਨਿਕਲ ਜਾਂਦੀ ਆ, ਹਨਾ ਬਾਈ? ਇਹ ਕਿਹੜਾ ਮਾਡਲ ਕਾਰ ਹੈ?
ਇਹ ਵੀਰੇ ਮਾਡਲ ਹੈਗਾ ਦੋ ਹਜ਼ਾਰ ਸੋਲਾਂ, ਪੱਚੀ ਵਾਲੀ ਕਿੱਟ ਲੱਗੀ ਹੋਈ ਆ।
ਹਾਂਜੀ, ਠੀਕ ਹੈ,
ਠੀਕ ਹੈ ਜੀ, ਇਹਦਾ ਬੰਪਰ ਲਾਈਟਾਂ ਚੇਂਜ ਆ, ਬਹੁਤ ਹੀ ਨਵੀਂ ਕੰਡੀਸ਼ਨ ਦੀ, ਸਾਰੀ ਓਰੀਜਨਲ ਪੇਂਟ ਦੀ ਕਾਰ।
ਹਾਂਜੀ ਹਾਂ, ਠੀਕ ਹੈ, ਓਕੇ,
ਠੀਕ ਹੈ ਜੀ, ਲੋਕਲ ਨੰਬਰ ਆ ਪੰਜਾਬ ਦਾ।
ਹਾਂ ਹਾਂ, ਅੰਦਰੋਂ ਦਿਖਾ ਦੇ ਬਾਈ ਇੱਕ ਵਾਰ।
ਬਾਕੀ ਲਾਏ ਲੋਏ ਬਹੁਤ ਸੋਹਣੇ ਲੱਗੇ ਗੱਡੀ ਨੂੰ, ਇੰਟੀਰੀਅਰ ਵੀ ਬਹੁਤ ਸਾਫ ਸੁਥਰਾ, ਆਟੋਮੈਟਿਕ four by four, four by four auto.
ਹਾਂਜੀ ਹਾਂ, ਠੀਕ ਹੈ, four by four ਮਤਲਬ ਪਹਾੜਾਂ ਪੂੜਾਂ 'ਚ ਗੱਲਬਾਤ।
ਹਾਂਜੀ ਹਾਂਜੀ, ਬਾਕੀ ਆ ਅਲਾਏ ਚੈੱਕ ਕਰਾ ਦਿਓ, ਐਕਸਟਰਾ ਘੈਂਟ ਹੀ ਲੱਗੇ ਆ ਵੀਹ ਇੰਚ।
ਠੀਕ ਹੈ। ਲੈ ਜੀ, ਇਹ ਕਾਰ ਵੀ ਤੁਸੀਂ ਲਿਜਾ ਸਕਦੇ ਹੈਗੇ, ਮਾਡਲ ਦੋ ਹਜ਼ਾਰ,
ਦੋ ਹਜ਼ਾਰ ਸੋਲਾਂ ਮਾਡਲ ਦਸੰਬਰ ਦਾ।
ਹਾਂਜੀ, ਤੇ ਪੈਸੇ ਕਾਰ ਦੇ
ਹਾਂਜੀ, ਨਵੀਂ ਸ਼ੇਪ 'ਚ। ਇਹ ਵੀਰੇ ਗੱਡੀ ਹੈਗੀ ਆ ਜੀ ਸਿਰਫ ਚੌਵੀ ਲੱਖ ਰੁਪਏ ਦੀ।
ਚੌਵੀ ਲੱਖ ਰੁਪਏ ਦੀ,
ਹਾਂਜੀ, four by four auto.
Four by four auto, ਸਿਰਫ ਚੌਵੀ ਲੱਖ ਰੁਪਏ ਦੀ ਕਾਰ। ਤੇ ਅਗਲੀ ਕਾਰ ਆ ਗਈ ਆਪਣੇ ਲਵੇ ਫੋਰਚੂਨਰ ਓਲਡ ਸ਼ੇਪ।
ਹਾਂਜੀ
ਇਹਦੇ ਦਵਾਨੇ ਵੀ ਵੱਖਰੇ ਨੇ, ਕਿਉਂਕਿ ਇਹਦਾ ਇੰਜਨ ਆਉਂਦਾ ਤਿੰਨ ਪੁਆਇੰਟ ਜ਼ੀਰੋ ਤਿੰਨ ਲੀਟਰ, ਹਨਾ ਵੀਰੇ?
ਜੀ, ਬਿਲਕੁਲ ਵੀਰੇ।
ਉਹਦਾ ਦੋ ਪੁਆਇੰਟ ਸੱਤ, ਉਹਦਾ ਦੋ ਪੁਆਇੰਟ ਅੱਠ, ਤਿੰਨ ਪੁਆਇੰਟ ਜ਼ੀਰੋ।
ਦੋ ਪੁਆਇੰਟ ਅੱਠ, ਦੋ ਪੁਆਇੰਟ ਅੱਠ, ਤਿੰਨ ਪੁਆਇੰਟ ਜ਼ੀਰੋ।
ਜੇ ਤਿੰਨ ਹਜ਼ਾਰ ਸੀਸੀ ਇੰਜਨ ਲੈਣਾ ਤਾਂ ਆਹ ਲੈ ਜਾ ਸਕਦਾ।
ਹਾਂਜੀ,
ਅੱਛਾ, ਮਾਡਲ ਇਹਦਾ
ਇਹ ਵੀਰੇ ਦੋ ਹਜ਼ਾਰ ਪੰਦਰਾਂ ਮਾਡਲ, ਪੰਦਰਾਂ ਮਾਡਲ, ਨੰਬਰ ਬਹੁਤ ਸੋਹਣਾ ਲੱਗਿਆ ਗੱਡੀ ਦਾ, ਟ੍ਰਿਪਲ ਏਟ ਥ੍ਰੀ, ਠੀਕ ਹੈ ਜੀ, ਪੰਜਾਬ ਨੰਬਰ, ਟਾਇਰ ਸੌ ਪਰਸੈਂਟ।
ਪੰਦਰਾਂ ਮਾਡਲ। ਹਾਂਜੀ, ਠੀਕ ਹੈ ਵੀਰੇ। ਓਕੇ, ਨਵੇਂ?
ਨਵੇਂ।
ਲਓ ਜੀ, ਨਵੇਂ ਟਾਇਰ ਤੇ ਘੈਂਟ ਕੰਡੀਸ਼ਨ।
ਹੈਗੇ ਵੀ ਬ੍ਰਾਂਡ ਦੇ, ਯੋਕੋਹਾਮਾ ਦੇ।
ਓਕੇ, ਆਟੋ ਮੈਨੂਅਲ ਵੀਰੇ?
ਮੈਨੂਅਲ ਆ ਵੀਰੇ।
ਮੈਨੂਅਲ ਕਾਰ।
ਫੁੱਲ ਐਵਰੇਜ ਵਾਲੀ।
ਠੀਕ ਹੈ, ਤੇ ਪੈਸੇ ਕਾਰ ਦੇ ਪੰਦਰਾਂ ਮਾਡਲ?
ਪੈਸੇ ਵੀਰੇ ਦੇ ਤਕਰੀਬਨ ਬਾਰਾਂ ਲੱਖ ਪਝੱਤਰ ਹਜ਼ਾਰ ਰੁਪਈਆ ਯੈਸ ਨੋ ਤੇ।
ਪੰਦਰਾਂ ਮਾਡਲ, ਪੰਦਰਾਂ ਮਾਡਲ, ਬਾਰਾਂ ਲੱਖ ਤੇ ਪਚੱਤਰ ਹਜ਼ਾਰ। ਤੇ ਲੋਨ ਇਹਦਾ ਕਰਾ ਦਾਂਗੇ, ਕਿੰਨਾ ਕੁ ਹੋ ਜਾਣਾ ਲੋਨ?
ਲੋਨ ਇਹਦੇ ਕਰਾ ਦਾਂਗੇ ਵੀਰੇ ਤਕਰੀਬਨ ਦਸ ਗਿਆਰਾਂ ਲੱਖ ਦਾ।
ਗਿਆਰਾਂ ਕੁ ਲੱਖ ਰੁਪਏ, ਦੋ ਤਿੰਨ ਲੱਖ ਰੁਪਏ ਦੇ ਗਏ ਤੇ ਬਾਈ ਡਾਊਨ ਪੇਮੈਂਟ ਨਾ, ਬਾਕੀ ਸਾਰਾ ਲੋਨ ਹੋ ਜਾਊਗਾ। ਲਓ ਜੀ, ਇੱਕ ਹੋਰ ਕਾਰ ਖੜੀ ਆਪਣੇ ਲਈ ਫੋਰਚੂਨਰ ਬਾਈ।
ਹਾਂਜੀ।
ਇਹ ਐਂਡ ਐਂਡ ਚੀਜ਼ ਹੈ ਇਹ, ਐਂਡ ਵੀ ਇਹ ਮਾਡਲ।
ਇਹ ਵੀਰੇ ਦੋ ਹਜ਼ਾਰ ਸਤਾਰਾਂ ਮਾਡਲ।
ਹਾਂਜੀ।
ਫਸਟ ਓਨਰ, ਲੁਧਿਆਣੇ ਦਾ ਨੰਬਰ।
ਹਾਂ ਹਾਂ ਠੀਕ ਹੈ।
ਠੀਕ ਹੈ ਜੀ, ਟਾਇਰ ਇਹਦੇ ਨਵੇਂ ਲਵਾ ਕੇ ਦਵਾਂਗੇ ਤੇ ਤੇਈ ਲੱਖ ਪਝੱਤਰ ਹਜ਼ਾਰ ਦੀ ਫੋਰ ਬਾਈ ਟੂ ਆਟੋ।
ਹੂੰ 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 ਤੇਈ ਲੱਖ ਪਚੱਤਰ ਹਜ਼ਾਰ ਦੀ ਫੋਰ ਬਾਈ ਟੂ ਆਟੋ। ਲਓ ਜੀ, ਆ ਚੈੱਕ ਕਰ ਲਓ ਅੰਦਰੋਂ ਕਾਰ ਬਾਈ, ਗੱਲਬਾਤ ਆ ਪੂਰੀ ਐਨ ਆਟੋਮੈਟਿਕ ਕਾਰ। ਇਹਦੇ ਵਿੱਚ ਤਾਂ ਬੰਦਾ ਆਟੋਮੈਟਿਕ ਹੀ ਕਾਰ ਲੈਂਦਾ ਵੀਰੇ, ਹਨਾ ਜ਼ਿਆਦਾਤਰ?
ਬਸ ਬਾਈ ਆਟੋ ਹੀ ਚੱਲਦੀਆਂ ਵੀਰੇ।
ਹਾਂ, ਤੇ ਇਹ ਕਾਰ ਤੁਸੀਂ ਲਿਆ ਸਕਦੇ ਹੋ ਬਾਈ। ਤੇ ਅਗਲੀ ਕਾਰ ਦਵਾਂਗੇ, ਪਹਿਲਾਂ ਇਹਦਾ ਰੇਟ?
ਰੇਟ ਵੀਰੇ ਤੇਈ ਲੱਖ ਪਝੱਤਰ ਹਜ਼ਾਰ, ਫਸਟ ਓਨਰ, ਫੋਰ ਬਾਈ ਟੂ ਆਟੋ, ਸਤਾਰਾਂ ਮਾਡਲ।
ਤੇਈ ਲੱਖ ਪਚੱਤਰ ਹਜ਼ਾਰ। ਫਾਈਨਾਂਸ ਕਰਾ ਦਾਂਗੇ ਵੀਹ ਕੁ ਲੱਖ ਅਠਾਰਾਂ ਦਾ?
ਹਾਂਜੀ, ਤਕਰੀਬਨ ਅਠਾਰਾਂ ਉੱਨੀ ਦਾ।
ਅਠਾਰਾਂ ਉੱਨੀ ਲੱਖ ਰੁਪਏ ਦਾ ਫਾਈਨਾਂਸ ਹੋ ਜੂ ਬਾਈ ਇਹਦਾ।
ਪ੍ਰੋਫਾਈਲ ਬਹੁਤ ਟੌਪ ਦੀ।
ਠੀਕ ਹੈ ਜੀ ਬਾਈ, ਜੇ ਟੌਪ ਦੀ ਤਾਂ।
ਹਾਂਜੀ।
ਸੱਤ ਜ਼ੀਰੋ ਜ਼ੀਰੋ ਸੱਤ ਆ ਆ ਗਈ ਇਨੋਵਾ ਕ੍ਰਿਸਟਾ।
ਇਹ ਆ ਗਈ ਵੀਰੇ ਦੋ ਹਜ਼ਾਰ ਇੱਕੀ ਮਾਡਲ ਦੀ ਨੋਵਾ ਕ੍ਰਿਸਟਾ।
ਇੱਕੀ।
ਹਾਂਜੀ, ਜੀ ਐਕਸ ਵੇਰੀਐਂਟ, ਕੈਪਟਨ ਸੀਟਾਂ ਵਾਲੀ।
ਹਾਂਜੀ। ਹਾਂ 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 ਲਓ ਜੀ, ਉਧਰੋਂ ਦਿਖਾ ਦੇ ਮੇਰਾ ਭਾਈ।
ਇੱਧਰ ਦੀ ਆ ਜਾਓ, ਆਇਓ ਦਿਖਾਈਏ। ਹਾਂਜੀ, ਇੰਟੀਰੀਅਰ ਦਿਖਾਉਣੇ ਆ, ਬਹੁਤ ਸਾਫ ਸੁਥਰਾ ਇੰਟੀਰੀਅਰ ਆ।
ਲਓ ਜੀ, ਆ ਚੈੱਕ। ਹੂੰ ਹੂੰ ਹੂੰ
ਬਾਕੀ ਚਾਰੇ ਅਲਾਏ ਕੰਪਨੀ ਵੱਲੋਂ।
ਹਾਂਜੀ ਹਾਂ, ਆਟੋਮੈਟਿਕ ਹੈ ਵੀ। ਲਓ ਜੀ ਬਈ, ਚੈੱਕ ਕਰ ਲਓ, ਗੱਡੀ ਹੈਗੀ ਆ ਆਟੋ ਤੇ ਬਈ ਝੋਟਾ ਕਾਰ ਆ ਪੂਰੀ ਵਧੀਆ।
ਆਟੋਮੈਟ ਹਾਂਜੀ।
ਇੱਕ ਫੀਲ ਦੀ ਗੱਲ ਕਰੀਏ ਨਾ, ਇੱਕ ਵੈਸੇ ਚਲੋ ਸੈਗਮੈਂਟ ਅਲੱਗ-ਅਲੱਗ ਹੁੰਦੇ ਨੇ, ਤੇ ਫੀਲ ਇਹਦੀ ਗੱਲ ਕਰਾਂ ਵੀ ਫੋਰਚੂਨਰ ਤੋਂ ਜ਼ਿਆਦਾ ਫੀਲ ਆਉਂਦਾ ਇਹ ਕਾਰ ਦੇ ਵਿੱਚ, ਹਨਾ?
ਹਾਂਜੀ ਹਾਂ ਵੀਰੇ, ਚਲਾਵਾ ਬੜਾ ਸੋਹਣਾ ਹੁੰਦਾ ਇਹਨਾਂ ਗੱਡੀਆਂ ਦਾ।
ਹਾਂ, ਪਤਾ ਨਹੀਂ ਇਹਦੇ ਫਰਕ ਕੀ ਹੈ ਨਾ।
ਇਹ ਥੋੜੀ ਜਿਹੀ ਉਹਦੀ ਹਾਈਟ ਜ਼ਿਆਦੇ ਆ ਫੋਰਚੂਨਰ ਦੀ, ਉਹਦੇ ਕਰਕੇ ਥੋੜਾ ਜਿਹਾ ਉਹ ਕਰਦੀ ਆ ਅਪ ਡਾਊਨ ਦੇ ਵਿੱਚ, ਹਨਾ, ਹਿਲਦੀ ਜੀ ਆ।
ਹਾਂ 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 ਇਹ ਹਿਲਦੀ ਨਹੀਂ, ਜਿਵੇਂ ਮਰਜ਼ੀ ਧੱਕੀ ਤੁਰੀ ਚੱਲੋ ਇਹਨੂੰ, ਭੱਜਦੀ ਵੱਧ ਆ, ਇਹਦਾ ਕੰਟਰੋਲ ਵੀ ਵਧੀਆ ਕਾਰ ਦਾ, ਸਾਰਾ ਕੁਝ ਬੈਸਟ ਹੈ ਇਸ ਕਾਰ ਦਾ, ਕੰਡੀਸ਼ਨ ਦੀ ਗੱਲ ਕਰੀਏ ਤੇ।
ਇਹ ਹਿਲਦੀ ਨਹੀਂ ਆ, ਸਿੱਧੀ ਜਾਂਦੀ ਗੱਡੀ। ਉਹ ਭੱਜਦੀ ਵੀ ਵੱਧ ਆ ਇਹ। ਹਾਂ, ਇਹਦਾ ਰੇਟ ਵੀਰੇ ਆਪਾਂ ਦੇ ਦੇਣੀ ਆ ਇਹ ਗੱਡੀ ਸਤਾਰਾਂ ਲੱਖ ਪਝੱਤਰ ਹਜ਼ਾਰ ਦੀ, ਇੱਕੀ ਮਾਡਲ।
ਹਾਂ ਇੱਕੀ ਮਾਡਲ, ਇੱਕੀ ਮਾਡਲ ਸਤਾਰਾਂ ਪਚੱਤਰ ਦੀ, ਬਾਕੀ ਮੌਕੇ ਤੇ ਹੋਊ ਕੁਝ?
ਮੌਕੇ ਤੇ ਦੇਖ ਲਾਂਗੇ, ਹੋਰ ਵੈਸੇ ਮੁਸ਼ਕਲ ਆ।
ਠੀਕ ਹੈ। ਆਹ
ਇਹ ਆ ਗਈ ਵੀਰੇ ਆਪਣੀ ਇੱਕੀ ਮਾਡਲ ਆਟੋਮੈਟਿਕ।
ਇੱਕੀ ਆਟੋ।
ਹਾਂਜੀ, ਫਸਟ ਓਨਰ, ਲੁਧਿਆਣਾ ਨੰਬਰ।
ਠੀਕ ਹੈ। ਹਾਂਜੀ ਹਾਂਜੀ।
ਸਾਢੇ ਉੱਨੀ ਲੱਖ ਰੁਪਈਆ ਇਹਦੀ ਡਿਮਾਂਡ ਸੀਗੀ, ਦੇ ਦਾਂਗੇ ਉੱਨੀ ਲੱਖ ਪੱਚੀ ਹਜ਼ਾਰ ਦੀ ਦੇ ਦਾਂਗੇ।
ਉੱਨੀ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ।
ਹਾਂਜੀ
ਲੈ ਵੀ ਇਹ ਕਾਰ ਲਿਆ ਸਕਦੇ ਹੋ, ਉੱਨੀ ਲੱਖ ਪੱਚੀ ਹਜ਼ਾਰ ਦੀ ਡਿਮਾਂਡ ਹੈ, ਦੇਣੀ ਆ ਮਤਲਬ ਸਾਢੇ ਉੱਨੀ ਲੱਖ ਡਿਮਾਂਡ ਹੈ।
ਜੀ ਹਾਂਜੀ,
ਤੇ ਬਾਕੀ ਵਧੀਆ ਕਾਰ ਹੈ ਇਹਨਾਂ ਨਾਲ।
ਵਧੀਆ,
ਇਹ ਕਾਰ ਇਦਾਂ ਦੀ ਹੈ ਜਦੋਂ ਬਾਹਲਾ ਕੁਛ ਇਹਦੇ ਬਾਰੇ ਕਿਹਾ ਨਹੀਂ ਜਾਂਦਾ।
ਬਿਲਕੁਲ।
ਆਹ ਦੇਖੋ, ਮਰਾਜੋ ਖਿੱਚੀ ਜਾਂਦੀ ਆ ਐਮਯੂ।
ਹਾਂ
ਤੇ ਅਗਲੀ ਆ ਗਈ ਨੋਵਾ ਕ੍ਰਿਸਟਾ।
ਹਾਂਜੀ,
ਸਸਤੀ ਨੋਵਾ ਕ੍ਰਿਸਟਾ ਲੈਣੀ ਅਗਰ ਸਸਤੀ ਬਈ ਤਾਂ ਆ ਆ ਲੈ ਜਾ ਸਕਦਾ।
ਸਸਤੀ।
ਆਹੀ ਹੈ ਵੀਰੇ ਉਹ ਨਾ?
ਹਾਂਜੀ ਹਾਂਜੀ।
ਹਾਂਜੀ, ਇਹ ਮਾਡਲ?
ਇਹ ਵੀਰੇ ਦੋ ਹਜ਼ਾਰ ਸੋਲਾਂ ਮਾਡਲ, ਸੋਲਾਂ ਮਾਡਲ, ਸੈਕਿੰਡ ਓਨਰ, ਲੁਧਿਆਣੇ ਦਾ ਨੰਬਰ।
ਹਾਂਜੀ। ਹਾਂ ਹਾਂ।
ਗੱਡੀ ਦਾ ਰੇਟ ਵੀਰੇ ਸਿਰਫ ਅਹ ਦੇ ਦਾਂਗੇ ਗੱਡੀ ਯਾਰ, ਇਹ ਸਾਢੇ ਨੌਂ ਲੱਖ ਦੀ ਦੇ ਦਾਂਗੇ।
ਸਾਢੇ ਨੌਂ ਲੱਖ ਰੁਪਈਆ ਦੀ,
ਅੱਜ ਸਾਰੀਆਂ ਕਾਰਾਂ ਦੇ ਆਪਾਂ ਰੇਟ ਡਾਊਨ ਕਰ ਦਿੰਨੇ ਆ।
ਸੋਲਾਂ ਮਾਡਲ ਸਾਢੇ ਨੌਂ ਲੱਖ ਰੁਪਈਆਂ ਦੇ ਵਿੱਚ ਬਈ ਇਹ ਕਾਰ ਲੈ ਜਾ ਸਕਦੇ ਹੋ ਇਨੋਵਾ ਕ੍ਰਿਸਟਾ। ਤੇ ਵਧੀਆ ਕਾਰ, ਇਹ ਤਾਂ ਮਾਨਤਾਨ ਹੋ ਜਾਊਗਾ।
ਮਾਨ ਤਾਨ ਨਹੀਂ ਹੋਣਾ, ਬਸ ਸਾਢੇ ਨੌਂ ਦੀ ਗੱਡੀ ਦੇ ਦਾਂਗੇ।
ਸਾਢੇ ਨੌਂ ਦੀ ਦੇਣੀ ਦੇਣੀ, ਯੈਸ ਨੋ ਪ੍ਰਾਈਸ।
ਸੋਹਣੀ ਕਾਰ ਆ ਪੂਰੀ।
ਲੈ ਬਈ ਇਹ ਕਾਰ ਲਿਆ, ਇਹਨਾਂ ਦੀ ਨਾ ਥਰੋਟਲ ਹੀ ਵੱਖਰੀ ਆ ਕਾਰਾਂ ਦੀ ਬਈ, ਇਹਨਾਂ ਦੇ ਫੀਲ ਆ ਕਾਰਾਂ। ਜਿਹੜਾ ਕੋਈ ਬਈ ਕਾਰ ਦਾ ਫੀਲ ਲੈਣਾ ਚਾਹੁੰਦਾ ਤਾਂ ਇਹ ਕਾਰ ਲਿਜਾ ਸਕਦੇ ਹੋ ਬਈ।
ਹਾਂ,
ਤੇ ਅਗਲੀ ਕਾਰ ਆ ਗਈ ਆਪਣੇ ਲਵੇ ਡਿਜ਼ਾਇਰ। ਇਹ ਕਿਹੜਾ ਮਾਡਲ ਹੈਗੀ?
ਅਗਲੀ ਆ ਗਈ ਡਿਜ਼ਾਇਰ ਆ ਵੀਰੇ, ਦੋ ਹਜ਼ਾਰ ਦਸ ਮਾਡਲ, ਪਾਸਿੰਗ ਇਹਦੀ ਕਰਾ ਕੇ ਦਵਾਂਗੇ ਇੱਕ ਲੱਖ ਨੜਿਨਵੇਂ ਹਜ਼ਾਰ ਚ।
ਹਾਂਜੀ, ਦਸ ਮਾਡਲ, ਇੱਕ ਨੜਿਨਵੇਂ ਚ, ਪੰਜਾਬ ਨੰਬਰ, ਡੀਜ਼ਲ ਦੀ
ਹਾਂ, ਟਾਇਰ ਨਵੇਂ,
ਆ, ਐਮਯੂ।
ਐਮਈਓ ਐਮਈਓ ਗੱਡੀ ਆ ਵੀਰੇ, ਜ਼ੀਰੋ ਪਰਸੈਂਟ ਡਾਊਨ ਪੇਮੈਂਟ,
ਹਾਂਜੀ, ਮਤਲਬ ਇਹ ਕਾਰ ਤੇ ਤੁਸੀਂ ਸਾਰੇ ਦਾ ਸਾਰਾ ਲੋਨ ਕਰਾ ਦੋਗੇ?
ਸਾਰਾ ਲੋਨ।
ਠੀਕ ਹੈ।
ਮਾਡਲ ਹੈਗਾ ਅਠਾਰਾਂ, ਉੱਨੀ ਦੀ ਰਜਿਸਟਰਡ ਆ, ਡੀਜ਼ਲ ਕਾਰ ਆ, ਸੈਕੰਡ ਓਨਰ ਆ, ਤਿੰਨ ਲੱਖ ਪੈਂਹਠ ਹਜ਼ਾਰ ਦੀ ਗੱਡੀ, ਕੋਈ ਪੈਸਾ ਨਹੀਂ ਦੇਣਾ, ਸਾਰੀ ਡਾਊਨ ਪੇਮੈਂਟ ਜ਼ੀਰੋ।
ਹਾਂ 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 ਠੀਕ ਹੈ, ਠੀਕ ਹੈ। ਲੈ ਜਾਓ ਬਸ, ਤੁਹਾਡਾ ਸਿਬਲ ਚੰਗਾ ਹੋਣਾ ਚਾਹੀਦਾ, ਸਾਰੇ ਦਾ ਸਾਰਾ ਫਾਈਨਾਂਸ ਕਰਾ ਦਾਂਗੇ ਬਾਈ।
ਹਾਂਜੀ, ਇਹਦਾ ਵੀਰੇ ਹੋ ਗਿਆ ਸੌਦਾ, ਬੰਦੇ ਆ ਰਹੇ ਲੈਣ, ਹੁਣੇ ਦੇ ਕੇ ਭੇਜਾਂਗੇ ਤੁਹਾਡੇ ਸਾਹਮਣੇ।
ਤੇ ਡਨ। ਲੈ ਵੀ ਬਾਈ, ਤੇ ਅਗਲੀ ਕਾਰ ਤੁਹਾਨੂੰ ਦਿੰਨੇ ਆ ਬਾਈ, ਆ ਜਾਓ, ਐਕਸ ਯੂ ਵੀ ਸੱਤ ਸੌ।
ਹਾਂਜੀ
ਹੁਣ ਐਕਸ ਯੂ ਵੀ ਸੱਤ ਸੌ ਦੀ ਗੱਲ ਕਰੀਏ ਬਾਈ, ਬਹੁਤ ਘੱਟ ਰੇਟ ਦੇ ਵਿੱਚ ਬਾਈ, ਜਿਹੜਾ ਕਹਿੰਦਾ ਉੱਚਾ ਮਾਡਲ ਲੈਣਾ, ਰੇਟ ਲੈਣਾ ਸੀ ਜਮੀ ਥੱਲੇ ਬਾਈ, ਤੇ ਆਪਾਂ ਕਹਦੀਏ ਵੀ ਕਰੇਟਾ ਕਰੂਟਾ ਵਾਲਾ ਹਨਾ।
ਹਾਂਜੀ ਹਾਂ ਹਾਂ
ਆਹਾ, ਇਹ ਕਿਹੜਾ ਮਾਡਲ ਹੈ ਵੀਰੇ?
ਇਹ ਵੀਰੇ ਦੋ ਹਜ਼ਾਰ ਬਾਈ ਮਾਡਲ ਆ, ਠੀਕ ਆ ਜੀ, ਫਸਟ ਓਨਰ, ਲੁਧਿਆਣੇ ਦਾ ਨੰਬਰ, ਸੋਹਣੇ ਅਲਾਏ ਵੀਲ, ਟਾਇਰ ਨਵੇਂ, ਬ੍ਰੈਂਡ ਨਿਊ ਕੰਡੀਸ਼ਨ ਦੀ ਕਾਰ।
ਹਾਂ ਹੂੰ ਹੂੰ ਠੀਕ ਹੈ। ਹਾਂ ਹਾਂ ਹਾਂ
ਗੱਡੀ ਦਾ ਰੇਟ ਬਹੁਤ ਹੀ ਛੋਟਾ ਜਿਹਾ, ਸਿਰਫ ਬਾਰਾਂ ਲੱਖ ਪਝੱਤਰ ਹਜ਼ਾਰ ਰੁਪਈਆ।
ਬਾਰਾਂ ਲੱਖ ਪਝੱਤਰ ਹਜ਼ਾਰ ਰੁਪਈਆਂ ਦੇ ਵਿੱਚ।
ਹਾਂਜੀ,
ਲਓ ਜੀ, ਬਾਰਾਂ ਲੱਖ ਪਝੱਤਰ ਹਜ਼ਾਰ ਤੁਹਾਨੂੰ ਇਹ ਕਾਰ ਮਿਲ ਜਾਣੀ ਹੈਗੀ, ਮਾਡਲ ਦੋ ਹਜ਼ਾਰ ਬਾਈ।
ਬਾਈ ਬਾਈ ਮਾਡਲ, ਐਕਸ ਯੂ ਵੀ ਸੱਤ ਸੌ।
ਲਓ ਵੀ ਇੱਕ ਐਕਸ ਯੂ ਵੀ ਸੱਤ ਸੌ ਨਾਲੇ ਬਈ।
ਹਾਂਜੀ, ਇਹ ਆ ਗਈ ਐਮ ਜੀ ਹੈਕਟਰ।
ਇਹ ਆ ਗਈ ਐਮ ਜੀ ਦੀ ਹੈਕਟਰ,
ਹਾਂ, ਸ਼ਾਰਪ ਵੇਰੀਐਂਟ ਆ ਵੀਰੇ, ਸਨਰੂਫ ਵਾਲਾ, ਡੀਜ਼ਲ ਗੱਡੀ ਆ।
ਵੱਡਾ ਸਨਰੂਫ ਹੁੰਦਾ ਜੀ।
ਹਾਂਜੀ ਹਾਂਜੀ ਇਹ ਪੈਨਾਰੋਮਿਕ ਸਨਰੂਫ ਹੋ ਗਈ ਤੇ ਉੱਨੀ ਮਾਡਲ ਆ, ਫਸਟ ਓਨਰ ਆ।
ਹਾਂਜੀ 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 ਹੂੰ ਹੂੰ ਹੂੰ
ਗੱਡੀ ਦਾ ਰੇਟ ਵੀਰੇ, ਰੇਟ ਵੀ ਬਸ ਮਤਲਬ ਕਿ ਇਹੋ ਜਿਹਾ ਰਿਕਾਰਡ ਤੋੜ ਹੀ ਆ।
ਅੱਛਾ, ਇਹ ਨਵੀਂ ਕਿੰਨੇ ਦੀ ਹੈ ਇਹ?
ਹਾਂ, ਨਵੀਂ ਪੈਂਦੀ ਆ ਵੀਰੇ ਇਹ ਤਕਰੀਬਨ ਇੱਕੀ ਲੱਖ ਦੇ ਕਰੀਬ ਪੈਂਦੀ ਆ।
ਹੁਣ ਕਿੰਨੇ ਦੇਵਾਂਗੇ?
ਇਹ ਆਪਾਂ ਦੇ ਦਾਂਗੇ ਨੌ ਲੱਖ ਤੇ ਨੜਿਨਵੇਂ ਹਜ਼ਾਰ ਦੀ।
ਨੌ ਨੜਿਨਵੇਂ ਦੇ ਵਿੱਚ। ਹੋਰ ਵੀ ਘਟਾ ਦਾਂਗੇ, ਤੁਸੀਂ ਆਓ ਸਹੀ ਬਈ, ਘਟਾ ਦਾਂਗੇ, ਕੋਈ ਚੱਕਰ ਨਾ ਮੰਨੋ ਬਈ।
ਚੱਲ ਦੇਖ ਲਾਂਗੇ ਫਿਰ, ਤੋੜ ਲਾਂਗੇ, ਹੁਣ ਹੀ ਛੱਡ ਕੇ ਗਏ।
ਨੌ ਲੱਖ ਨੜਿਨਵੇਂ ਡਿਮਾਂਡ ਆ ਬਸ, ਹੁਣ ਆਇਆ ਮੰਨ ਲਓ, ਤੁਸੀਂ ਆਓ ਸਹੀ ਬਈ।
ਹਾਂ ਹਾਂ
ਤੇ ਆ ਆ ਗਈ ਆਪਣੀ ਅਗਲੀ ਕਾਰ ਹੋਂਡਾ ਦੀ ਸਿਟੀ। ਇਹ ਕਿਹੜਾ ਮਾਡਲ?
ਹਾਂਜੀ, ਹੋਂਡਾ ਸਿਟੀ ਵੀਰੇ, ਬਹੁਤ ਬ੍ਰੈਂਡ ਨਿਊ ਕੰਡੀਸ਼ਨ ਦੀ, ਮਾਡਲ ਪੰਦਰਾਂ।
ਪੰਦਰਾਂ, ਠੀਕ ਹੈ।
ਹਾਂਜੀ, ਅੱਗੇ ਪਹਿਲਾਂ ਸਨਰੂਫ ਵਾਲੀ ਦਿਖਾਈ ਸੀ, ਇਹ ਸਨਰੂਫ ਤੋਂ ਬਿਨਾਂ ਵਾਲੀ ਆ।
ਹਾਂਜੀ ਹਾਂ, ਠੀਕ ਹੈ।
ਇਹ ਹੈਗੀ ਆਪਣੀ ਟੌਪ ਮਾਡਲ ਹੀ ਆ, ਵੀ ਵੇਰੀਐਂਟ ਆ ਇਹਦਾ, ਦੋ ਹਜ਼ਾਰ ਪੰਦਰਾਂ ਮਾਡਲ, ਸੈਕੰਡ ਓਨਰ ਆ, ਨੰਬਰ ਹੈਗਾ ਮੋਗੇ ਦਾ, ਪੱਕੇ ਨੰਬਰ ਦੀ ਗੱਡੀ ਆ।
ਹਾਂਜੀ, ਠੀਕ ਹੈ। ਹਾਂ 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 ਮੋਗੇ ਦਾ।
ਲਓ ਇੰਟੀਰੀਅਰ ਕਰੋ ਚੈੱਕ ਕਾਰ ਦਾ,
ਠੀਕ ਹੈ ਜੀ ਬਾਈ। ਲਓ ਜੀ ਬਾਈ, ਚੈੱਕ ਕਰ ਲਓ।
ਕੋਕੇ ਹੀ ਜੜੇ ਪਏ ਆ ਇੰਟੀਰੀਅਰ ਦੇ।
ਗੱਡੀ ਵੀਰੇ ਇਹ ਆਪਾਂ ਦੇ ਦਾਂਗੇ ਚਾਰ ਲੱਖ ਨੜਿਨਵੇਂ ਹਜ਼ਾਰ ਦੀ।
ਚਾਰ ਨੜਿਨਵੇਂ ਦੇ ਵਿੱਚ ਤੁਹਾਨੂੰ ਹੋਂਡਾ ਸਿਟੀ ਕਾਰ ਮਿਲ ਜਾਣੀ ਹੈ ਬਈ। ਮੋਗੇ ਨੰਬਰ ਦੀ ਕਾਰ ਹੈ, ਸੀਟ ਕਵਰ ਵਗੈਰਾ ਸਾਰਾ ਕੁਝ A to Z done ਹੈ।
ਡੀਜ਼ਲ ਆ ਨਾਲੇ। ਹਾਂ,
ਕੁਝ ਨਹੀਂ ਕਰਾਉਣਾ, ਸਿਰਫ ਕਰਾਉਣਾ ਕੀ ਹੈ, ਗੱਡੀ ਨਾਮ ਕਰਾਉਣੀ ਹੈ ਤੇ ਚਲਾਉਣੀ ਹੈ ਬਾਈ ਬਸ।
ਐਵਰੇਜ ਕਿੰਨੀ ਹੁੰਦੀ ਹੈ ਦੱਸੀ?
ਸਤਾਈ ਅਠਾਈ ਤੱਕ ਐਵਰੇਜ ਦੇ ਦਿੰਦੀ ਹੈ ਆਰਾਮ ਨਾਲ ਇਹ ਬਈ, ਠੀਕ ਹੈ। ਤੇ ਆ ਆ ਗਈ ਅਗਲੀ, ਆ ਗਈ ਆਪਣੇ ਲਵੇ K ਦਸ ਵੀਰੇ।
ਇਹ ਅੱਠ ਸੌ ਆ ਵੀਰੇ, ਆਲਟੋ ਅੱਠ ਸੌ V X I ਵੀਹ ਮਾਡਲ ਆ ਗੱਡੀ, ਤਿੰਨ ਲੱਖ ਪੈਂਤੀ ਹਜ਼ਾਰ, ਤਿੰਨ ਪੱਚੀ ਦੇ ਦਾਂਗੇ ਯਾਰ।
ਅੱਠ ਸੌ। ਹਾਂ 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 ਚੱਕ ਲਓ।
ਆ ਬਸ ਇਹ ਨਾ ਆਪਾਂ ਨਰਾਤਿਆਂ ਕਰਕੇ ਆਫਰ ਹੀ ਨੇ ਆਪਣੇ ਰੇਟ ਅੱਜ।
ਹਾਂ, ਨਰਾਤਿਆਂ ਦੀ ਵੀਡੀਓ, ਬਾਈ ਮਾਡਲ ਵਰਨਾ ਕਾਰ ਮੈਨੂਅਲ ਦੇ ਵਿੱਚ, ਚੈੱਕ ਕਰ ਲਓ ਇਹਦਾ ਰੇਟ।
ਹਾਂਜੀ ਹਾਂ, ਆਟੋਮੈਟਿਕ ਦੂਜੀ ਮੈਨੂਅਲ ਗੱਡੀ ਆ ਤੇ ਦੋ ਹਜ਼ਾਰ ਬਾਈ ਮਾਡਲ, S X optional sunroof ਵਾਲੀ, ਅਲਾਏ ਵੀਲ ਸੋਹਣੇ ਆ ਗੱਡੀ ਦੇ।
ਮਾਡਲ ਮੈਨੂਅਲ। ਹਾਂ ਹਾਂ ਹਾਂਜੀ, ਠੀਕ ਹੈ। ਚੱਲੀ ਕਿੰਨੀ ਕੋਈ ਹੈ ਵੀਰੇ?
ਚੱਲੀ ਤਰਵੰਜਾ ਹਜ਼ਾਰ ਚੱਲੀ ਮੇਰੇ ਖਿਆਲ ਇਹ। ਹਾਂ, ਤਰਵੰਜਾ ਹਜ਼ਾਰ।
ਤਰਵੰਜਾ ਹਜ਼ਾਰ। ਠੀਕ ਹੈ। ਕਾਰ ਦੀ ਕੰਡੀਸ਼ਨ ਕਿਵੇਂ, ਨਵੀਂ ਹੈ?
ਬਹੁਤ ਨਵੀਂ ਆ ਵੀਰੇ, ਨਾ ਨਾ ਲੱਗੀ ਵੱਜੀ ਵਾਲੀ ਨਹੀਂ ਹੈਗੀ ਇਹ, ਵਧੀਆ ਕਾਰ ਆ ਪੂਰੀ ਟੌਪ ਦੀ।
ਕੋਈ ਲੱਗੀ ਵੱਜੀ ਨਾ ਹੋਵੇ? ਠੀਕ ਹੈ ਜੀ ਬਾਈ। ਪੈਸੇ ਕਿੰਨੇ ਕਰਦੇ?
ਸਿਰਫ ਦਸ ਲੱਖ ਪਚਾਸੀ ਹਜ਼ਾਰ।
ਦਸ ਲੱਖ ਪਚਾਸੀ ਹਜ਼ਾਰ ਰੁਪਈਆਂ ਦੇ ਵਿੱਚ।
ਹਾਂਜੀ,
ਲਓ ਜੀ ਬਾਈ, ਲੁਧਿਆਣੇ ਦਾ ਨੰਬਰ, ਦਸ ਲੱਖ ਪਚਾਸੀ ਹਜ਼ਾਰ ਦੀ ਵਰਨਾ ਕਾਰ ਬਾਈ, ਨਵੀਂ ਸ਼ੇਪ।
ਵਰਨਾ ਬ੍ਰਾਂਡ ਨਿਊ ਬਿਲਕੁਲ।
ਆ ਲੈ ਜਾਓ ਬਾਈ ਕਾਰ, ਆ ਜਾਓ।
ਹਾਂਜੀ
ਇੱਕ ਹੋਰ ਧੱਕੜ ਬੰਦਿਆਂ ਵਾਸਤੇ ਧੱਕੜ ਕਾਰ ਲੈ ਕੇ ਆ ਗਏ ਆਪਾਂ।
ਹਾਂਜੀ,
ਆ ਆ ਗਈ ਟਾਟਾ ਦੀ ਹੈਰੀਅਰ, ਕਾਲੇ ਰੰਗ ਦੀ ਡਾਰਕ ਐਡੀਸ਼ਨ, ਠੀਕ ਹੈ।
ਹੈਰੀਅਰ ਡਾਰਕ।
ਇਹ ਕਿਹੜਾ ਮਾਡਲ ਹੈ ਵੀਰੇ?
ਇਹ ਵੀਰੇ ਦੋ ਹਜ਼ਾਰ ਇੱਕੀ ਮਾਡਲ ਆ, ਬਾਈ ਦੀ ਰਜਿਸਟ੍ਰੇਸ਼ਨ ਆ, ਟਾਇਰ ਜਮਾ ਨਵੇਂ ਸੌ ਪਰਸੈਂਟ, ਬੈਟਰੀ ਨਵੀਂ ਰਖਾਤੀ ਇਹ ਚ।
ਹਾਂਜੀ ਹਾਂਜੀ।
ਠੀਕ ਆ ਜੀ, ਚੱਲੀ ਹੈਗੀ ਮੇਰੇ ਖਿਆਲ ਅੱਸੀ ਹਜ਼ਾਰ ਦੇ ਆਸ-ਪਾਸ ਚੱਲੀ ਆ, ਸਾਰੀ ਕੰਪਨੀ ਰਿਕਾਰਡ ਹੀ ਆ ਗੱਡੀ।
ਚੱਲੀ ਕਿੰਨੀ ਕੁ ਹੈ? ਠੀਕ ਹੈ, ਠੀਕ ਹੈ ਜੀ ਵੀਰੇ।
ਹਾਂਜੀ,
ਲਓ ਜੀ, ਅੱਸੀ ਹਜ਼ਾਰ ਚੱਲੀ, ਸਨਰੂਫ ਕਾਰ ਚ ਵੱਡਾ, ਕੰਡੀਸ਼ਨ A one ਹੈ।
ਸਨਰੂਫ ਵਾਲੀ।
ਇਹ ਕਾਰ ਲੈ ਜਾ ਤੁਹਾਨੂੰ
ਅੱਜ ਦੇਖ ਸਨਰੂਫ ਵਾਲੀਆਂ ਕਿੰਨੀਆਂ ਗੱਡੀਆਂ ਦਿਖਾਤੀਆਂ ਅੱਜ।
ਬਹੁਤ।
ਠੀਕ ਆ, ਇਹ ਰੇਟ ਵੀਰੇ ਬਹੁਤ ਜਾਇਜ਼ ਰੇਟ ਆ, ਨਵੀਂ ਤਾਂ ਪੈਂਦੀ ਆ ਬਾਈ ਤੇਈ ਲੱਖ ਦੀ ਇਹ।
ਇਹਦਾ ਰੇਟ ਵੀ ਕਿੰਨਾ ਕੁ ਹੋਊਗਾ? ਬਾਈ ਤੇਈ ਲੱਖ ਦੀ,
ਹਾਂ, ਇਹ ਆਪਾਂ ਅੱਜ ਗੱਡੀ ਦੇ ਦਾਂਗੇ ਪੰਦਰਾਂ ਲੱਖ।
ਪੰਦਰਾਂ ਲੱਖ ਰੁਪਏ ਦੀ।
ਹਾਂ
ਲਓ ਜੀ, ਨਵੀਂ ਹੈਗੀ ਆ ਬਾਈ ਤੇਈ ਲੱਖ ਦੀ ਤੇ ਹੁਣ ਦਵਾਂਗੇ ਅਸੀਂ ਪੰਦਰਾਂ ਲੱਖ ਰੁਪਏ ਦੀ।
ਜੀ
ਹੋਰ ਵੀ ਘਟਾ ਦਾਂਗੇ, ਆਓ ਸਹੀ ਇੱਕ ਵਾਰ ਤੁਸੀਂ ਘਟਾ ਦਾਂਗੇ, ਦੇਖ ਲਾਂਗੇ ਬਈ।
ਬਿਲਕੁਲ, ਚੱਲ ਦੇਖ ਲਾਂਗੇ ਫਿਰ, ਗਾਹਕ ਦੀ ਆ ਘਟਾ ਲਾਂਗੇ, ਕੋਈ ਨਹੀਂ, ਫਿਰ ਕਮਿਸ਼ਨ ਹੀ ਲੈਣੀ ਆਪਾਂ ਤਾਂ।
ਆਹ ਲਓ ਜੀ, ਠੀਕ ਹੈ, ਤੁਸੀਂ ਜ਼ੋਰ ਪਾਉਣਾ ਬਸ ਵੱਧ ਤੋਂ ਵੱਧ ਆ ਕੇ। ਆਹ ਵੀਰੇ।
ਇਹ ਵੀਰੇ ਐਮ ਐਲ ਤਿੰਨ ਸੌ ਪੰਜਾਹ, ਠੀਕ ਆ, ਲੋਕਲ ਲੁਧਿਆਣਾ ਨੰਬਰ ਸੋਹਣਾ ਕਿੰਨਾ ਕਿੰਨਾ ਦੇਖ ਕੇ ਮੈਂ ਇਹ ਕਿੱਡਾ ਘੈਂਟ ਆ।
ਹਾਂਜੀ ਹਾਂਜੀ ਹਾਂ, ਸਹੀ ਗੱਲ ਆ ਬਈ। ਲੋਗੋ ਦੇਖੋ ਬਈ, ਪਹਿਲੀ ਗੱਲ ਤਾਂ ਆਹੀ ਜਾਨ ਕੱਢ ਕੇ ਲੈ ਜਾਂਦਾ ਅੱਧਿਆਂ ਦੀ ਬਈ ਨਾ, ਜਦੋਂ ਘਰ ਦੇ ਵਿੱਚ ਮੁੜਦੀ ਹੈ ਕਾਰ ਵੀ, ਆਹ ਗੱਲਬਾਤ ਹੈਗੀ ਜਦੋਂ ਹਨਾ ਬਈ।
ਠੀਕ ਆ, ਹਾਂ ਬਿਲਕੁਲ ਸਹੀ ਗੱਲ ਆ। ਹਾਂਜੀ
ਇਹ ਤਾਂ ਬਸ ਇਹ ਬਈ ਉਹੀ ਗੱਲ ਕਰੀਏ, ਮਾੜਾ ਬੰਦਾ ਇਹਨੂੰ ਨਹੀਂ ਅਫੋਰਡ ਕਰ ਸਕਦਾ ਹਨਾ।
ਹਾਂ, ਇਹ ਵੀਰੇ ਐ ਆ, ਪਤਾ ਕੀ ਗੱਲ ਆ, ਹੁਣ ਨਵੀਂ ਤਾਂ ਆਉਂਦੀ ਆ ਯਾਰ ਕਰੋੜਾਂ 'ਚ ਪੈਂਦੀਆਂ ਨੇ ਇਹ ਗੱਡੀਆਂ।
ਹਾਂ
ਠੀਕ ਆ, ਇਹ ਹੁਣ ਆਪਾਂ ਆਪਣੇ ਭਰਾਵਾਂ ਵਾਸਤੇ ਗੱਡੀ ਲਿਆਏ ਆ ਪੂਰੀ ਟੌਪ ਦੀ।
ਹਾਂ, ਕਰੋੜਾਂ ਦੇ ਪੈਂਦੀ ਆ। ਹੂੰ ਜਿਹੜਾ ਬੰਦਾ ਮਹੀਨੇ ਦਾ ਤਿੰਨ ਤੋਂ ਪੰਜ ਲੱਖ ਰੁਪਏ ਕਮਾਉਂਦਾ, ਉਹ ਬੰਦਾ ਇਹਨੂੰ ਅਫੋਰਡ ਕਰ ਸਕਦਾ।
ਹਾਂ, ਆਪਾਂ ਦੋ ਲੱਖ ਵਾਲੇ ਨੂੰ ਵੀ ਦੇ ਦਾਂਗੇ ਯਾਰ, ਦੱਸ ਕਿਹੜੀ ਗੱਲ ਆ।
ਅੱਛਾ, ਲੈ ਵੀ ਫਿਰ ਆਹ ਤਾਂ ਬਈ ਸੋਨੇ ਤੇ ਸੁਹਾਗਾ ਕਰਤਾ ਬਈ। ਤੁਸੀਂ ਵਿਜ਼ਿਟ ਕਰੋ ਬਾਈ ਹਨਾ।
ਹਾਂਜੀ, ਇਹ ਵੀਰੇ ਹੈਗੀ ਤੇਰਾਂ ਮਾਡਲ ਆ ਤੇ ਤੇਰਾਂ ਲੱਖ ਪੱਚੀ ਹਜ਼ਾਰ ਰੁਪਈਆ ਰੇਟ ਆ।
ਤੇ ਇਹ ਕਿਹੜਾ ਮਾਡਲ ਹੈ? ਹਾਂਜੀ, ਤੇਰਾਂ ਪੱਚੀ ਦੇ ਵਿੱਚ।
ਹਾਂਜੀ, ਨੰਬਰ ਸੋਹਣਾ।
ਨੰਬਰ ਚੈੱਕ ਕਰ ਲਓ, ਨੰਬਰ ਸੋਲਾਂ ਜ਼ੀਰੋ ਜ਼ੀਰੋ ਸੰਤਾਲੀ, ਤੇਰਾਂ ਲੱਖ ਪੱਚੀ ਹਜ਼ਾਰ ਤੇ ਤੇਰਾਂ ਮਾਡਲ ਕਾਰ ਹੈ ਤੇ ਐਂਡ ਬਾਈ, ਇਹਦਾ ਉੱਪਰ ਦੀ ਬਸ ਕੁਛ ਨਹੀਂ, ਸੇਫਟੀ ਪੂਰੀ ਹੈ ਹਨਾ।
ਹਾਂ, ਹਾਂ
ਉਹ ਚੀਜ਼ ਮੇਨ ਇਹਦੇ ਵਿੱਚ ਮੁੱਖ ਹੁੰਦੀ ਹੈ ਵੀ ਬੰਦਾ ਸੇਫਟੀ ਵਾਸਤੇ ਲੈਂਦਾ ਕਰਾਂ, ਉਹ ਹੈਗੀ ਹੈ ਇਹਦੇ ਵਿੱਚ ਬਈ।
ਬਾਕੀ ਕੱਟ ਕੁੱਟ ਨੰਬਰ ਨਹੀਂ ਹੈਗੀਆਂ, ਪੱਕੇ ਨੰਬਰ ਦੀਆਂ ਗੱਡੀਆਂ ਨੇ ਆਪਣੀਆਂ।
ਪੱਕੇ ਨੰਬਰ ਦੀਆਂ ਗੱਡੀਆਂ, ਠੀਕ ਹੈ।
ਕੋਈ ਆ ਆ ਵੀ ਪੱਕੇ ਨੰਬਰ ਦੀ ਆ, ਦੋ ਹਜ਼ਾਰ ਚੌਦਾਂ ਮਾਡਲ Audi Q seven।
ਆਹ ਇਹ ਸੱਤ, ਹਾਂਜੀ,
ਹਾਂਜੀ
ਤੇ ਲਗਭਗ ਇੱਕ ਲੱਖ ਤੀਹ ਹਜ਼ਾਰ ਕਿਲੋਮੀਟਰ ਕਾਰ ਚੱਲੀ ਹੋਈ ਆ ਕੰਪਨੀ ਰਿਕਾਰਡ ਦੇ ਨਾਲ ਬਾਈ।
ਹਾਂਜੀ ਵੀਰੇ, ਕੰਪਨੀ ਰਿਕਾਰਡ ਸਾਰਾ।
ਦੇਖੋ ਬਾਈ, ਹੈ ਬਾਈ ਅੰਦਰੋਂ ਗੱਲਬਾਤ ਪੂਰੀ ਹੈ ਵੀ ਕਾਰ ਦੀ ਪੂਰੀ ਸੇਫਟੀ, ਬੰਦਾ ਪੈਕ ਹੋ ਕੇ ਜਾਂਦਾ ਜਦੋਂ ਕਾਰ 'ਚ ਜਾਂਦਾ ਬਈ ਹਨਾ।
ਹਾਂ ਬਿਲਕੁਲ।
ਜਦੋਂ ਬੰਦਾ ਬੈਠੂਗਾ, ਇੱਕ ਤਾਂ ਗੱਲ ਪਹਿਲੀ ਗੱਲ ਉੱਚਾ, ਤੇ ਦੂਜੀ ਗੱਲ ਸੇਫਟੀ, ਤੇ ਬਾਕੀ ਫੀਚਰ ਏਸੀ ਸਾਰਾ ਕੁਝ A to Z।
ਹਾਂ ਅੱਛਾ, ਗੱਡੀਆਂ ਦੋਨੇ, ਇਹ ਦੋਨੇ ਕਾਰਾਂ ਨੇ ਨਾ ਜਿਹੜੀਆਂ ਆਪਣੀ ਐਮ ਐਲ ਤੇ ਇਹ Audi, ਦੋਨੇ ਚਾਹੇ ਉੱਚੀਆਂ ਕਰ ਲਓ ਚਾਹੇ ਨੀਵੀਆਂ ਕਰ ਲਓ, ਏਅਰਮੈਟਿਕ ਦੋਨਾਂ ਦੀ।
ਹਾਂਜੀ ਹਾਂ ਹਾਂਜੀ, ਏਅਰਮੈਟਿਕ ਸਸਪੈਂਸ਼ਨ ਆ ਠੀਕ ਆ।
ਹਾਂ
ਦੋਨਾਂ ਆ ਦੋਨੇ ਕਾਰਾਂ ਦੀ ਏਅਰਮੈਟਿਕ ਸਸਪੈਂਸ਼ਨ ਆ ਬਈ, ਦੋਨਾਂ 'ਚ ਉੱਚੀ ਨੀਵੀਂ ਜਿਵੇਂ ਮਰਜ਼ੀ ਕਰ, I think ਛੇ ਇੰਚ ਤੱਕ ਇਹ ਉੱਚੀ ਹੋ ਜਾਂਦੀ ਹੈ, ਇੰਨਾ ਕੁ ਹੁੰਦਾ।
ਹਾਂਜੀ, ਹੁਣ ਦੋਨੇ ਹਾਈਟ ਤੇ ਨੇ ਇਹ ਕਾਰਾਂ।
ਹੁਣੇ ਹਾਈਟ ਤੇ ਖੜੀਆਂ, ਠੀਕ ਹੈ।
ਹਾਂਜੀ, ਇਹ ਗੱਡੀ ਹੈਗੀ ਆ ਵੀਰੇ ਆਪਣੀ ਬਾਰਾਂ ਲੱਖ ਤੇ ਚੌਵੀ ਹਜ਼ਾਰ ਦੀ, ਮਾਡਲ ਹੈਗਾ ਚੌਦਾਂ।
ਲੈ ਮਾਡਲ ਚੌਦਾਂ, ਚੌਦਾਂ ਮਾਡਲ ਬਾਰਾਂ ਚੌਵੀ ਦੀ, ਠੀਕ ਹੈ
ਹਾਂ, ਮਤਲਬ ਕਿ ਦਿੱਲੀ ਵਾਲੇ ਰੇਟ ਪੇ ਅੱਜ ਫੇਲ ਕਰ ਦੇਣੇ ਆ।
ਠੀਕ ਹੈ।
ਹਾਂ
ਲੈ ਬਈ ਦਿੱਲੀ ਵਾਲੇ ਰੇਟ ਵੀ ਫੇਲ ਕਰ ਦਾਂਗੇ ਤੁਹਾਨੂੰ, ਇਹੋ ਜਿਹੇ ਰੇਟ ਦੇ ਦਾਂਗੇ ਕਾਰਾਂ ਦੇ, ਛੋਟੀਆਂ ਕਾਰਾਂ ਦੇ ਨਹੀਂ ਵੱਡੀਆਂ ਕਾਰਾਂ ਦੇ, ਤੁਸੀਂ ਆਡੀ ਲੈ ਜਾਓ ਚਾਹੇ B M W ਜਿਹੜੀ ਮਰਜ਼ੀ ਕਾਰ ਲੈ ਜਾਓ।
ਹਾਂ, ਨੰਬਰ ਸਾਰੇ ਪੰਜਾਬ ਦੇ ਦੇਣੇ ਨਾਲੇ।
ਹਾਂ ਆਹ
ਲਓ, ਇਹ ਆ ਗਈ ਆਪਣੀ Eon ਦੋ ਹਜ਼ਾਰ ਚੌਦਾਂ ਮਾਡਲ, ਚੌਦਾਂ ਮਾਡਲ, ਪਹਿਲੇ ਨਾਂ ਦੀ ਗੱਡੀ ਆ, ਨਵੀਂ ਕਾਰ ਜਮਾ।
ਹਾਂਜੀ, ਹੂੰ ਹੂੰ
ਇੰਟੀਰੀਅਰ ਮਾੜਾ ਇੱਥੋਂ ਦਾ ਲਾ ਕੇ ਦਿਖਾ ਦਿਓ, ਬਹੁਤ ਸਾਫ ਸੁਥਰੀ ਕਾਰ ਆ।
ਹੂੰ ਹੂੰ ਹੂੰ
ਗੱਡੀ ਦਾ ਨਾ ਰੇਟ ਹੈਗਾ ਜਿਹੜਾ, ਤੇ ਇਹ ਦੇ ਦਾਂਗੇ ਸਿਰਫ ਦੋ ਲੱਖ ਪੰਜ ਹਜ਼ਾਰ ਦੀ, ਤੇ ਉਸ ਤੋਂ ਬਾਅਦ ਲੋਨ ਵੀ ਕਰਾ ਦਾਂਗੇ।
ਦੋ ਪੰਜ ਦੀ ਲੋਨ ਕਰਾ ਦਾਂਗੇ। ਆਹ ਕਿੰਨਾ?
ਕਿੰਨਾ ਕਰਾ ਦਾਂਗੇ ਲੋਨ ਪਤਾ? ਪੌਣੇ ਦੋ ਲੱਖ ਦਾ, ਪੱਚੀ ਹਜ਼ਾਰ ਦੇ ਕੇ ਗੱਡੀ ਲੈ ਜਾਓ।
ਪੱਚੀ ਹਜ਼ਾਰ ਦੇ ਕੇ, ਪੱਚੀ ਤੀਹ ਹਜ਼ਾਰ ਰੁਪਏ ਦੇ ਕੇ ਕਾਰ ਲੈ ਜਾਓ ਬਈ।
ਹਾਂ, ਇਹ ਆ ਗਈ Alto K ten V X I top model ਹੀ ਇਹ ਆ।
ਆਹ ਹਾਂਜੀ, ਹਾਂ ਹਾਂ
ਇਹ ਗੱਡੀ ਵੀਰੇ ਚੌਦਾਂ ਮਾਡਲ ਆ, ਦੋ ਲੱਖ ਪੱਚੀ ਹਜ਼ਾਰ ਦੀ।
ਹਾਂ ਹਾਂ ਦੋ ਲੱਖ ਚੌਦਾਂ ਮਾਡਲ ਦੋ ਪੱਚੀ ਦੀ।
ਹਾਂ ਜੀ, ਨਾਲੇ ਲਾਏ ਲੋਏ ਸੋਹਣੇ ਲੱਗੇ ਆ।
ਲੋ ਵੀ ਚੌਦਾਂ ਮਾਡਲ ਦੋ ਲੱਖ ਪੱਚੀ ਹਜ਼ਾਰ ਚ ਕੋਈ ਮਾੜੀ ਨਹੀਂ ਬਈ, ਨਾਲੇ ਅਲਾਏ ਟਾਇਰ ਵਧੀਆ ਪਾਏ ਹੋਏ ਨੇ।
ਹਾਂ, ਟੱਚ ਪਲੇਅਰ ਵੀ ਆ।
ਆ ਆ ਗਈ ਆਈ ਟਵੰਟੀ, ਇਹ ਮਾਡਲ
ਆਈ ਟਵੰਟੀ ਆਸਤਾ ਆਪਸ਼ਨਲ ਸੋਲਾਂ ਮਾਡਲ, ਸੈਕਿੰਡ ਓਨਰ ਆ ਵੀਰੇ, ਟਾਇਰ ਜਮਾ ਨਵੇਂ ਮਿਚਲਨ ਦੇ, ਹਜੇ ਉਹ ਰਬੜਾਂ ਵੀ ਲੱਗੀਆਂ ਹੋਈਆਂ ਸਾਡਾਂ ਤੇ, ਸੋਹਣੇ ਅਲਾਏ ਵੀਲ।
ਹਾਂਜੀ ਹਾਂਜੀ ਠੀਕ ਹੈ ਠੀਕ ਹੈ, ਹਾਂ ਹਾਂ
ਤੇ ਬਾਕੀ ਇੰਟੀਰੀਅਰ ਦਿਖਾ ਦਿਓ, ਮਾੜੀ ਨਿਗਾਹ ਕਰਾ ਦਿਓ ਇੱਕ ਵਾਰੀ।
ਲਓ ਜੀ ਬਾਈ ਰਾਹੁਲ ਦਿਖਾ ਦੇ ਬਾਈ ਅੰਦਰੋਂ ਸਾਰਾ।
ਜਿੰਨੀਆਂ ਵੀਰੇ ਕਾਰਾਂ ਆਪਣੇ ਕੋਲੋਂ ਤੁਹਾਨੂੰ ਮਿਲਣੀਆਂ ਨੇ, ਸਾਰੀਆਂ ਦੇ ਸੀਟ ਕਵਰ, ਟਾਇਰ, ਨਿਸ਼ਚਿੰਤ ਹੋ ਕੇ ਲਿਜਾਣੀ ਗੱਡੀ।
ਹਾਂ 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 ਬਸ ਇਹ ਚੀਜ਼ ਬਾਈ ਭੁੱਲ ਕੇ ਵੀ ਨਾ ਆਇਓ ਵੀ ਹਨਾ, ਵੀ ਕਿਤੇ ਕਹੋ ਵੀ ਸਾਡੇ ਸੀਟ ਕਵਰ ਪੈਣਗੇ, ਮੈਟ ਪੈਣਗੇ। ਉਹਦਾ ਰੇਟ ਸੀਗਾ
ਹਾਂ, ਉਹਦਾ ਵੀਰੇ ਸਾਢੇ ਪੰਜ ਲੱਖ ਰੁਪਏ ਦੀ।
ਸਾਢੇ ਪੰਜ ਲੱਖ ਰੁਪਏ।
ਹਾਂ ਜੀ, ਇਹ ਆ ਗਈ ਇਹ ਨਵੀਂ ਵੀਰੇ ਸੱਤ ਲੱਖ।
ਅਗਲੀ ਆਹ ਦੇਖੋ, ਇਹਦਾ ਇਹਦਾ ਨਵੀਂ ਹੈ, ਏਜੰਸੀ ਤੋਂ ਲੈ ਲਈ ਇੱਥੋਂ ਲੈ ਲਈ, ਗੱਲ ਇੱਕੋ ਹੀ ਹੈ।
ਹਾਂ ਬਿਲਕੁਲ, ਇਹ ਸਪੋਰਟਸ ਆ ਵੀਰੇ, ਇੱਕੀ ਮਾਡਲ ਆਟੋਮੈਟਿਕ, ਤੇ ਸੱਤ ਪੈਂਤੀ ਵੀਰੇ ਦਾ ਰੇਟ ਡਿਮਾਂਡ ਕਰਦੀ ਪਾਰਟੀ।
ਇਹ ਮਾਡਲ ਹਾਂਜੀ
ਇਹ ਸੱਤ ਲੱਖ ਪੂਰੇ ਦੀ ਲੈ ਦਈਏ।
ਹੋਰ ਵੀ ਘਟਾ ਦਿਓ।
ਸੱਤ ਲੱਖ ਦੀ, ਚੱਲ ਦੇਖ ਲਾਂਗੇ ਹੋਰ ਮੌਕੇ ਤੇ।
ਲਓ, ਸਾਢੇ ਛੇ ਲੱਖ ਰੁਪਏ ਦੀ ਆ ਜੂਗੀ।
ਸੱਤ ਪੈਂਤੀ ਮੰਗ ਆ, ਵੀ ਸੱਤ ਸੌ ਤੱਕ ਤਾਂ ਮੇਰੀ ਸੀਗਾ ਆਈਡੀਆ ਵੀ ਲੈ ਦੂੰਗਾ, ਬਾਕੀ ਦੇਖ ਲਾਂਗੇ।
ਠੀਕ ਹੈ, ਮੌਕੇ ਤੇ ਆ ਬਈ ਹਨਾ, ਜਿੰਨਾ ਜ਼ੋਰ ਪਾਓਗੇ ਹਨਾ ਉਨਾ ਹੀ ਤੁਹਾਡਾ ਫਾਇਦਾ ਹੋ ਜਾਊਗਾ।
ਬਿਲਕੁਲ
ਅਸੀਂ ਇਕੱਲਾ ਹਨਾ ਵੀ ਬਾਈ ਹੋਰਾਂ ਦੇ ਪੱਖ ਦੀ ਵੀ ਗੱਲ ਨਹੀਂ ਕਰਦੇ, ਇਕੱਲੇ ਜਿਹਦੇ ਬਾਈ ਦੀ ਕਾਰ ਆ ਉਹਦੇ ਪੱਖ ਦੀ ਵੀ ਗੱਲ ਨਹੀਂ ਕਰਦੇ, ਤੁਹਾਡੇ ਪੱਖ ਦੀ ਵੀ ਨਹੀਂ ਕਰਦੇ।
ਬਿਲਕੁਲ।
ਵੀ ਮਤਲਬ ਵੀ ਇਹ ਤੁਹਾਡੇ ਤੇ ਡਿਪੈਂਡ ਆ, ਆਪਾਂ ਤੁਹਾਨੂੰ ਕਾਰ ਦਿਖਾਤੀ ਕਿੱਦਾਂ ਦੀ ਤੁਸੀਂ ਕਾਰ ਲੈਣੀ ਹੈ, ਟਰਾਈ ਲਓ ਆ ਕੇ, ਜਿੰਨਾ ਮਰਜ਼ੀ ਪ੍ਰੈਸ਼ਰ ਪਾਓ, ਤੁਸੀਂ ਕਾਰ ਲੈ ਜਾਓ ਡੀਲ ਕਰਕੇ, ਡੀਲ ਔਨ ਕਮਿਸ਼ਨ ਬੇਸਿਸ, ਗੱਲ ਖਤਮ ਹੈ ਹਨਾ ਬਈ।
ਹਾਂ ਬਿਲਕੁਲ ਜੀ, ਬਿਲਕੁਲ।
ਤੇ ਆਹ ਵੀਰੇ ਮਾਡਲ?
ਇਹ ਆ ਗਈ ਬਲੈਨੋ ਵੀਰੇ, ਜ਼ੀਟਾ ਵੇਰੀਐਂਟ ਆ, ਦੋ ਹਜ਼ਾਰ ਸਤਾਰਾਂ।
ਹੂੰ ਹੂੰ
ਇਹ ਮਤਲਬ ਕਿ ਪੁਸ਼ ਬਟਨ ਤੇ ਆਟੋ ਗੇਅਰ, ਬਹੁਤ ਸੋਹਣੀ ਕਾਰ ਆ ਪੈਟਰੋਲ ਦੀ।
ਹੂੰ ਅੱਛਾ, ਲਓ ਜੀ ਬਈ ਚੈੱਕ ਕਰ ਲਓ।
ਕਰੋ ਚੈੱਕ, ਸੋਹਣੇ ਸੀਟ ਕਵਰ, ਆਟੋਮੈਟਿਕ ਬਹੁਤ ਗੱਡੀਆਂ ਨੇ, ਆਟੋਮੈਟਿਕ ਵੀ ਸਨਰੂਫ ਵਾਲੀਆਂ ਵੀ ਬਹੁਤ ਨੇ ਅੱਜ ਕੱਲ੍ਹ।
ਆਟੋਮੈਟਿਕ ਆਟੋਮੈਟਿਕ ਗੱਡੀਆਂ ਬਹੁਤ ਨੇ ਆਪਣੇ ਲਈ ਅੱਜ ਨਾ। ਹਾਂਜੀ ਹਾਂ। ਤੇ ਇਹ ਕਿੰਨੇ ਦੀ?
ਇਹ ਵੀਰੇ ਗੱਡੀ ਹੈਗੀ ਆ ਜੀ ਸਿਰਫ ਆਪਣੀ ਪੰਜ ਲੱਖ ਪੰਦਰਾਂ ਹਜ਼ਾਰ ਦੀ, ਸਤਾਰਾਂ।
ਮਾਡਲ ਦੋ ਹਜ਼ਾਰ ਸਤਾਰਾਂ ਮਾਡਲ, ਪੰਜ ਲੱਖ ਪੰਦਰਾਂ ਹਜ਼ਾਰ ਰੁਪਈਆਂ ਦੀ।
ਹਾਂਜੀ
ਲਓ ਜੀ ਆ ਜਾਓ ਬਾਈ। ਕੋਈ ਵੀ ਕਾਰ ਦੇ ਤੁਹਾਨੂੰ ਐਂ ਕਿਹਾ ਸੀ ਨਾ ਜੀ ਸੀਟ ਕਵਰ ਵੀ ਪਏ ਹੋਏ ਮਿਲਣਗੇ। ਰਾਹੁਲ ਇੱਕ ਵਾਰ ਅੰਦਰੋਂ ਦਿਖਾ ਦੇ ਬਾਈ।
ਹਾਂ, ਕਰ ਲਓ ਚੈੱਕ।
ਅੰਦਰੋਂ ਆਹ ਕਾਰ ਦੀ ਵੀ ਤੁਹਾਨੂੰ ਕੋਈ ਕਮੀ ਨਹੀਂ ਮਿਲੂਗੀ। ਇਹਦੇ ਵਿੱਚ ਵੀ ਤੁਸੀਂ ਕਹੋਗੇ ਹਾਂ ਯਾਰ ਵੀ ਗੱਲਬਾਤ ਹੈ ਵੀ ਮਰੂਤੀ ਕਾਰ ਅਗਰ ਕੋਈ ਲੱਭ ਰਿਹਾ ਬਾਈ ਤਾਂ ਆਹ ਕਾਰ ਲਿਜਾ ਸਕਦੇ ਹੋ। ਰੇਟ ਕਾਰ ਦਾ ਪੰਜਾਹ ਹਜ਼ਾਰ ਰੁਪਿਆ, ਪਾਸਿੰਗ ਇਹਦੀ ਪਈ ਆ ਡੇਢ ਸਾਲ ਦੀ।
ਪੰਜਾਹ ਹਜ਼ਾਰ, ਪਾਸਿੰਗ ਵੀ ਆ ਡੇਢ ਸਾਲ ਦੀ।
ਮਰੂਤੀ ਪੰਜਾਹ ਹਜ਼ਾਰ ਰੁਪਈਆ ਦੇ ਵਿੱਚ ਕਾਰ ਲਿਜਾ ਸਕਦੇ ਹੋ, ਸਿਰਫ ਪੰਜਾਹ ਹਜ਼ਾਰ ਰੁਪਈਆ ਦੇ ਵਿੱਚ।
ਹਾਂਜੀ।
ਠੀਕ ਆ, ਤੇ ਬਸ ਵਧੀਆ ਯਾਰ ਬਾਈ। ਤੇ ਆ ਆ ਗਈ ਆਪਣੀ ਅਲਟੋ K ten.
ਅਲਟੋ K ten ਆ ਵੀਰੇ, V X I top model ਆ।
ਹਾਂ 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 ਹਾਂ
ਇਹ ਦੋ ਲੱਖ ਪਚਾਸੀ ਹਜ਼ਾਰ ਦੀ, ਪੰਦਰਾਂ ਮਾਡਲ ਪਹਿਲੇ ਨਾਂ ਦੀ ਇਹ ਵੀ ਦੇ ਦੇਣੀ।
ਦੋ ਪਚਾਸੀ ਦੇ ਵਿੱਚ ਬਾਈ, ਠੀਕ ਆ। ਤੇ ਅਗਲੀ ਆ ਗਈ ਸਿਆਜ, ਇਹ ਕਿਹੜਾ ਮਾਡਲ ਹੈ?
ਹਾਂਜੀ ਵੀਰੇ, ਇਹ ਹੈਗੀ ਸਿਆਜ ਦੋ ਹਜ਼ਾਰ ਪੰਦਰਾਂ ਮਾਡਲ, ਪੰਦਰਾਂ model, diesel V D I plus, ਤੇ ਗੱਡੀ ਸਿਰਫ ਚਾਰ ਲੱਖ ਅੱਸੀ ਹਜ਼ਾਰ ਦੀ।
ਹਾਂਜੀ, ਚਾਰ ਅੱਸੀ ਦੇ ਵਿੱਚ।
ਹਾਂਜੀ।
ਲਓ ਜੀ, ਪੰਦਰਾਂ ਮਾਡਲ ਚਾਰ ਲੱਖ ਤੇ ਅੱਸੀ ਹਜ਼ਾਰ ਰੁਪਈਆਂ ਦੇ ਵਿੱਚ ਡੀਜ਼ਲ ਦੀ। ਆਹ
ਇਹ ਆ ਗਈ ਵੀਰੇ ਸਕੋਡਾ ਰੈਪਿਡ, ਦੋ ਹਜ਼ਾਰ ਬਾਰਾਂ ਮਾਡਲ, ਸੋਹਣੇ ਲਾਈਟ ਟਾਇਰ, ਇੰਟੀਰੀਅਰ ਬਹੁਤ ਸਾਫ ਸੁਥਰਾ, ਸਿਰਫ ਤਿੰਨ ਲੱਖ ਦਸ ਹਜ਼ਾਰ ਦੀ, ਤਿੰਨ ਹੀ ਲੈ ਲਾਂਗੇ ਯਾਰ।
ਹਾਂ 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 ਠੀਕ ਹੈ। ਹਾਂ ਹਾਂ ਤਿੰਨ ਲੱਖ ਰੁਪਏ ਦੀ ਕਾਰ ਲੈ ਦਾਂਗੇ ਬਈ। ਲਓ, ਤੇ ਆਹ ਆ ਗਈ ਡਬਲ ਫੋਰ ਡਬਲ ਅੱਠ ਈਓਨ।
ਹਾਂ। ਈਓਨ ਗੱਡੀ ਵੀਰੇ ਬਹੁਤ ਸੋਹਣੀ, ਨੰਬਰ ਵੀ ਸੋਹਣਾ ਤੇ ਗੱਡੀ ਵੀ ਬਹੁਤ ਸ਼ਾਨਦਾਰ ਆ।
ਹਾਂ ਹਾਂ ਠੀਕ ਹੈ ਜੀ ਵੀਰੇ।
ਦੋ ਹਜ਼ਾਰ ਮਾਡਲ ਹੈਗਾ ਇਹਦਾ ਸੋਲਾਂ, ਪੰਦਰਾਂ ਮਾਡਲ ਆ, ਸੋਲਾਂ ਰਜਿਸਟਰਡ ਆ।
ਹਾਂਜੀ, ਪੰਦਰਾਂ ਬਟੇ ਸੋਲਾਂ।
ਹਾਂ, ਫਸਟ ਓਨਰ ਗੱਡੀ ਆ ਤੇ ਲਾਏ ਲੋਏ ਚੰਗੇ ਲੱਗਿਆ ਗੱਡੀ, ਸਿਰਫ ਦੋ ਦੋ ਪਚਵੰਜਾ ਦੀ, ਦੋ ਪਚਵੰਜਾ ਦੀ।
ਹਾਂ ਹਾਂ ਦੋ ਪਚਵੰਜਾ ਦੇ ਵਿੱਚ ਬਈ, ਠੀਕ ਹੈ। ਤੇ ਉਹ
ਉਹ ਆ ਗਈ ਆਪਣੀ ਪੰਜ ਸਾਲ ਦੀ ਪਾਸਿੰਗ ਵਾਲੀ ਵੈਗਨਾਰ, ਤੀਹ ਤੱਕ ਪਾਸਿੰਗ ਆ ਵੀਰੇ, ਸਿਰਫ ਇੱਕ ਲੱਖ ਪੈਂਤੀ ਹਜ਼ਾਰ ਦੀ।
ਹਾਂਜੀ ਹਾਂ ਹਾਂ ਹਾਂ
ਟੱਚ ਪਲੇਅਰ, ਬੈਕ ਕੈਮਰਾ, ਸਾਰਾ ਕੁਝ ਲੱਗਿਆ ਗੱਡੀ 'ਚ।
ਇੱਕ ਪੈਂਤੀ ਦੇ ਵਿੱਚ। ਹੂੰ ਹੂੰ
ਸੀਟ ਕਵਰ ਤਾਂ ਪੁੱਛੀ ਨਾ ਤੂੰ, ਤਾਂ ਘੈਂਟ ਹੀ ਹੁੰਦੇ ਆ।
ਲੈ ਬਈ, ਇਹ ਤਾਂ ਹਰੇਕ ਦੇ ਪਏ ਹੋਏ ਮਿਲਣਗੇ ਤੁਹਾਨੂੰ ਸੀਟ ਕਵਰ ਬਾਈ।
ਹਾਂਜੀ।
ਆ ਲਓ, ਆ ਆ ਗਈ ਇਟਿਓਸ, ਇਹ ਕਿਹੜਾ ਮਾਡਲ?
ਇੱਕ ਉਹ ਪਿੱਛੇ ਪਹਿਲਾਂ ਹੋ ਰਹੇਗੀ ਬਲੀਨੋ।
ਹਾਂ, ਆ ਬਲੀਨੋ ਇੱਕ ਹੋਰ ਆ, ਇਹ ਮਾਡਲ।
ਹਾਂ, ਬਲੀਨੋ ਵੀਰੇ ਵੀਹ ਮਾਡਲ ਆ।
ਹੂੰ ਹੂੰ
ਇਹਦੀ ਤੁਹਾਨੂੰ ਮੈਂ ਦੱਸਦਾ, ਡਾਊਨ ਪੇਮੈਂਟ ਤੁਸੀਂ ਸਿਰਫ ਪੱਚੀ ਹਜ਼ਾਰ ਰੁਪਈਆ ਦੇਣੀ ਆ।
ਅੱਛਾ,
ਠੀਕ ਆ, ਪੱਚੀ ਹਜ਼ਾਰ ਡਾਊਨ ਪੇਮੈਂਟ, ਸਾਢੇ ਪੰਜ ਲੱਖ ਦਾ ਆਪਾਂ ਕਰਾਵਾਂਗੇ ਲੋਨ, ਪੰਜ ਲੱਖ ਪਝੱਤਰ ਹਜ਼ਾਰ ਦੀ ਗੱਡੀ।
ਮਾਡਲ ਦੋ ਹਜ਼ਾਰ ਵੀਹ ਮਾਡਲ ਬਾਈ, ਵੀਹ ਮਾਡਲ ਮੈਨੂਅਲ ਦੇ ਵਿੱਚ ਬਾਈ।
ਵੀਹ। ਪੈਟਰੋਲ ਮੈਨੂਅਲ।
ਤੇ ਆ ਆ ਗਈ ਆਪਣੀ ਇਟਿਓਸ ਲੀਵਾ।
ਹਾਂਜੀ। ਇਹ ਆ ਗਈ ਵੀਰੇ ਲੀਵਾ, ਬਾਰਾਂ ਮਾਡਲ ਆ ਤੇ ਗੱਡੀ ਵੀਰੇ ਦੋ ਲੱਖ ਪਝੱਤਰ ਹਜ਼ਾਰ।
ਹਾਂ ਹਾਂ ਹਾਂ
ਛੱਡ ਯਾਰ, ਦੋ ਪੈਂਹਠ ਦੀ ਦੇ ਦੇ।
ਦੋ ਪਝੱਤਰ ਚੱਕ ਲਓ, ਦਸ ਹਜ਼ਾਰ ਰੁਪਏ ਖੜੇ ਖੜੇ ਡਿਸਕਾਊਂਟ।
ਹਾਂ।
ਤੇ ਆ ਆ ਗਈ, ਇਹ ਕਿਹੜਾ ਮਾਡਲ ਹੈ ਵੀਰੇ?
ਇਹ ਵੀਰੇ ਦੋ ਹਜ਼ਾਰ ਅੱਠ ਮਾਡਲ ਆ, ਉਨੱਤੀ ਤੱਕ ਪਾਸ ਆ।
ਹਾਂਜੀ ਹਾਂ
ਮਰਸੀਡੀਜ਼ ਦੀ ਸੀ ਦੋ ਸੌ ਪੈਟਰੋਲ ਕਾਰ ਆ, ਆਟੋਮੈਟਿਕ, ਸਾਢੇ ਤਿੰਨ ਚਾਲੀ ਦੀ ਦੇ ਦੋ।
ਹਾਂਜੀ ਹਾਂ ਹਾਂ ਤਿੰਨ ਚਾਲੀ ਦੇ ਵਿੱਚ ਬਾਈ। ਤੇ ਆ ਆ ਗਈ, ਇਹ ਕਿਹੜਾ ਮਾਡਲ ਹੈ?
ਇਹ ਵੀਰੇ ਕਰੋਲਾ ਦੋ ਹਜ਼ਾਰ ਸੱਤ ਮਾਡਲ, ਅਠਾਈ ਤੱਕ ਪਾਸ ਆ।
ਪੈਟਰੋਲ।
ਹਾਂ, ਪਹਿਲੇ ਨਾਂ ਦੀ ਗੱਡੀ, ਪੈਟਰੋਲ।
ਹਾਂ ਹਾਂ
ਗੱਡੀ ਦਾ ਰੇਟ ਵੀਰੇ ਸਿਰਫ ਇੱਕ ਲੱਖ ਪਝੱਤਰ ਹਜ਼ਾਰ।
ਇੱਕ ਲੱਖ ਤੇ ਪਝੱਤਰ ਹਜ਼ਾਰ। ਆ ਆ ਗਈ ਆਪਣੀ ਫੋਰਡ ਅਸਪਾਇਰ, ਫੋਰਡ ਫਿਗੋ।
ਹਾਂ, ਫੋਰਡ ਫੀਗੋ। ਹਾਂਜੀ, ਫੀਗੋ ਆ ਵੀਰੇ, ਦੋ ਹਜ਼ਾਰ ਮਾਡਲ ਇਹਦਾ ਹੈਗਾ ਬਾਰਾਂ, ਪੰਦਰਾਂ ਮਾਡਲ, ਸੋਲਾਂ ਰਜਿਸਟਰਡ।
ਓਕੇ, ਪੰਦਰਾਂ ਬਟੇ ਸੋਲਾਂ।
ਹਾਂ, ਪੰਦਰਾਂ ਮਾਡਲ, ਸੋਲਾਂ ਰਜਿਸਟਰਡ, ਪਹਿਲੇ ਨਾਂ ਦੀ, ਲੋਕਲ ਨੰਬਰ ਲੁਧਿਆਣੇ ਦਾ।
ਹਾਂ ਹਾਂ ਓਕੇ। ਹੂੰ ਹੂੰ
ਗੱਡੀ ਦਾ ਰੇਟ ਵੀਰੇ ਸਿਰਫ ਦੋ ਲੱਖ ਪਝੱਤਰ ਹਜ਼ਾਰ।
ਦੋ ਪਝੱਤਰ ਦੇ ਵਿੱਚ ਬਾਈ।
ਉਹ ਚੋਂ ਵੀ ਪੰਜ ਦਸ ਛਡਾ ਦੂੰ, ਗਾਹਕ ਦੀ ਗੱਡੀ ਆ।
ਹੂੰ ਹੂੰ ਆ ਆ ਗਈ ਆਪਣੀ ਹੋਂਡਾ ਅਮੇਜ਼, ਇਹਦੀ ਤਾਂ ਐਵਰੇਜ ਬਾਈ ਆਏ ਹਾਏ ਹਾਏ।
ਅਮੇਜ।
ਇਹ ਮਾਡਲ?
ਇਹ ਵੀਰੇ ਸਤਾਰਾਂ ਮਾਡਲ, ਪਹਿਲੇ ਨਾਂ ਦੀ, ਟਾਇਰ ਨਵੇਂ ਗੱਡੀ ਦੇ, ਪੈਸੇ ਵੀ ਇਹਦੇ ਲੈ ਲੈਂਦੇ ਆ।
ਹਾਂਜੀ, ਪੈਸੇ
ਪਹਿਲਾਂ ਆਜੋ ਗੱਡੀ ਦਿਖਾ ਦਈਏ।
ਪੈਸੇ ਲੈ ਲਾਂਗੇ, ਕਿਹੜਾ ਭੱਜੇ ਜਾਂਦੇ ਆ।
ਆਜੋ ਆਜੋ ਦਿਖਾਈਏ, ਕਰੋ ਚੈੱਕ ਇੰਟੀਰੀਅਰ।
ਲਓ ਜੀ ਬਈ, ਆਹ ਕਾਰ ਲੈ ਜਾਓ, ਮਾਡਲ ਦੋ ਹਜ਼ਾਰ।
ਦੋ ਹਜ਼ਾਰ ਸਤਾਰਾਂ ਵੀਰੇ, ਟੱਚ ਪਲੇਅਰ ਐਂਡਰੋਇਡ ਲੱਗਿਆ ਹੋਇਆ, ਸੋਹਣੇ ਸੀਟ ਕਵਰ ਆ ਗੱਡੀ ਦੇ, ਟਾਇਰ ਨਵੇਂ ਆ, ਸਾਰੀ ਓਰੀਜਨਲ ਆ।
ਹਾਂਜੀ ਹਾਂਜੀ ਹਾਂ ਹਾਂ
ਗੱਡੀ ਦਾ ਰੇਟ ਵੀਰੇ ਸਿਰਫ ਚਾਰ ਲੱਖ ਪੱਚੀ ਹਜ਼ਾਰ।
ਸਵਾ ਚਾਰ ਲੱਖ ਰੁਪਈਆ।
ਹਾਂਜੀ।
ਤੇ ਆ ਆ ਗਈ ਮੋਬੀਲੀਓ double three double nine, seven seater car, model.
ਹੋਂਡਾ ਮੋਬੀਲੀਓ ਸੱਤ ਸੀਟਰ ਆ ਗਈ ਗੱਡੀ ਵੀਰੇ ਇਹ। ਹਾਂ, ਸੱਤ ਸੀਟਰ ਚ ਆ ਗਈ ਮੋਬੀਲੀਓ। ਗੱਡੀ ਦਾ ਟਾਇਰ ਨਵੇਂ ਆ ਵੀਰੇ, ਡੀਜ਼ਲ ਗੱਡੀ ਆ, ਐਵਰੇਜ ਇਹਦੀ ਵੀ ਚੰਗੀ ਹੁੰਦੀ ਆ, B plus ਹੀ ਇਹ ਦਿੰਦੀ ਆ।
ਹਾਂ ਹਾਂ ਹੂੰ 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 ਇੰਜਨ ਸੇਮ ਹੈ।
ਚਾ ਸੇਮ ਇੰਜਣ ਆ।
ਹਾਂ ਹਾਂ ਅਰਥ ਡ੍ਰੀਮ।
ਹਾਂ ਹਾਂ ਚੌਦਾਂ ਮਾਡਲ, ਚਾਰ ਲੱਖ ਰੁਪਏ ਦੀ।
ਹੂੰ ਹੂੰ ਚੌਦਾਂ ਮਾਡਲ ਚਾਰ ਲੱਖ ਰੁਪਈਆ ਦੀ।
ਚਾਰ ਲੱਖ।
ਅੱਛਾ, ਦੋਨੋਂ ਸੇਮ ਰੇਟ ਆ ਗਿਆ ਹੈ।
ਸੇਮ ਸੇਮ ਦੇਖ ਹੋਰ।
ਲਓ ਜੀ ਬਾਈ, ਗੱਲਬਾਤ ਆ ਫਿਰ ਤਾਂ ਨਾ। ਤੇ ਜੇ ਕਿਸੇ ਨੇ ਸੱਤ ਸੀਟਰ ਲੈਣੀ ਹੈ ਘੱਟ ਪੈਸੇ ਚ ਬਈ ਤਾਂ ਉਹ ਕਰ ਲਿਆ ਸਕਦਾ। ਇਹ
ਹਾਂ, ਇਹ ਵੀਰੇ ਆਪਣੀ ਆਰਟੀਗਾ ਆ ਗਈ V D I ਹੈ ਨਾ, ਦੋ ਹਜ਼ਾਰ ਚੌਦਾਂ ਮਾਡਲ, ਪੰਦਰਾਂ ਰਜਿਸਟਰਡ ਆ।
ਮਾਡਲ ਚੌਦਾਂ। ਹਾਂਜੀ
ਠੀਕ ਆ, ਲੋਕਲ ਨੰਬਰ ਪੰਜਾਬ ਮੋਹਾਲੀ ਦਾ।
ਹਾਂਜੀ
ਗੱਡੀ ਦਾ ਰੇਟ ਚਾਰ ਲੱਖ ਪੰਦਰਾਂ ਹਜ਼ਾਰ, ਹਾਂ, ਚਾਰ ਲੱਖ ਨੱਬੇ ਹਜ਼ਾਰ।
ਡੀਜ਼ਲ ਦੀ ਚਾਰ ਲੱਖ ਨੱਬੇ ਹਜ਼ਾਰ ਰੁਪਏ।
ਚਾਰ ਨੱਬੇ, ਪਾਰਟੀ ਦੀ ਕਾਰ ਆ।
ਠੀਕ ਹੈ। ਤੇ ਆ ਆ ਗਈ ਆਪਣੀ ਮਾਡਲ ਦੋ ਹਜ਼ਾਰ ਉੱਨੀ।
ਮਾਡਲ ਦੋ ਹਜ਼ਾਰ ਉੱਨੀ, ਪਹਿਲੇ ਨਾਂ ਦੀ, ਅੱਠ ਲੱਖ ਦਸ ਹਜ਼ਾਰ, ਅੱਠ ਲੱਖ ਪੂਰੇ ਦੀ ਲੈ ਦੂੰਗਾ।
ਹਾਂ ਹਾਂ ਲਓ ਜੀ ਬਈ, ਲਹਿਰੇ ਗਾਗੇ ਵਾਲਿਆਂ ਵਾਸਤੇ ਕਾਰ ਆ ਵੀ ਜੇ ਕੋਈ ਮੇਰਾ ਭਾਈ ਲੱਭ ਰਿਹਾ ਵੀ ਕਾਰ, ਜੇ ਕਿਸੇ ਨੇ ਕਾਰ ਲੈਣੀ ਆ ਡੀਜ਼ਲ ਦੀ ਆਰਟੀਗਾ ਪੀਵੀ ਪਚੱਤਰ ਨੰਬਰ ਦੀ ਕਾਰ ਆ, ਤਾਂ ਇਹ ਕਾਰ ਤੁਸੀਂ ਲਿਜਾ ਸਕਦੇ ਹੋ, ਨਵੀਂ ਕਾਰ।
ਹਾਂ, ਡੀਜ਼ਲ। ਹੂੰ ਜੀ, ਨਵੀਂ।
ਠੀਕ ਹੈ। ਆ ਆ ਗਈ, ਲਓ ਤੋਹਫਾ ਕਾਰ ਲੱਭ ਰਹੇ ਹੋ ਬਈ ਜੇ ਕੋਈ, ਆਟੋਮੈਟਿਕ ਡੀਐਸਜੀ ਗੇਅਰ ਸਿਸਟਮ ਦੇ ਨਾਲ ਬਈ, ਜਿਹਦਾ ਗੇਅਰ ਹੀ ਨਹੀਂ ਖੁੱਲਦਾ ਕਦੇ ਬਈ, ਹਨਾ।
ਹਾਂ ਬਿਲਕੁਲ।
ਤੇ ਉਹ ਵਾਲੀ ਕਾਰ ਆ ਇਹ, ਬੜੀ ਨਵੀਂ ਕੰਡੀਸ਼ਨ ਦੀ ਕਾਰ ਆ, ਛਿਹੱਤਰ ਹਜ਼ਾਰ ਚੱਲੀ ਹੋਈ ਆ।
ਕਰੋ,
ਸਟੀਅਰਿੰਗ ਦਿਖਾ ਦੇ ਰਾਹੁਲ, ਸਟੀਅਰਿੰਗ ਮੜਾ ਹੈ ਬਈ। ਆਏ ਹਾਏ ਹਾਏ, ਗੱਲਬਾਤ ਆ ਬਈ ਪੂਰੀ, ਹੈ ਨਾ, ਬਹੁਤ ਘੈਂਟ ਕਾਰ ਹੈ।
ਬੜਾ ਸੋਹਣਾ।
ਤੇ ਸਕੋਡਾ ਦੀ ਰੈਪਿਡ ਰੈਪਿਡ ਤੇ ਬੈਂਟੋ ਸੇਮ ਹੈ, ਡਿਟੋ ਹੀ ਹੈ ਹਨਾ?
ਹਾਂ, ਸੇਮ ਵੀਰੇ, ਸੇਮ। ਸੋਲਾਂ ਮਾਡਲ ਆ, ਪਹਿਲੇ ਨਾਂ ਦੀ, ਲੁਧਿਆਣੇ ਦਾ ਨੰਬਰ।
ਸੋਲਾਂ ਮਾਡਲ, ਹਾਂ ਹਾਂ, ਆਟੋਮੈਟਿਕ।
ਹਾਂਜੀ, ਆਟੋਮੈਟਿਕ, ਚਾਰ ਲੱਖ ਪਚਾਸੀ ਹਜ਼ਾਰ ਦੀ, ਸੋਲਾਂ ਮਾਡਲ।
ਪੈਸੇ ਚਾਰ ਪਚਾਸੀ ਦੇ ਵਿੱਚ, ਸੋਲਾਂ ਮਾਡਲ ਚਾਰ ਪਚਾਸੀ ਚ ਆਟੋਮੈਟਿਕ ਕਾਰ ਬਾਈ, ਐਂਡ ਗੱਲਬਾਤ ਕਾਰ ਹਨਾ। ਤੇ ਆ ਆ ਗਈ ਆਰਟੀਗਾ ਹੋਰ ਆ ਗਈ ਮਾਡਲ।
ਹਾਂਜੀ। ਆਰਟੀਗਾ ਇੱਕ ਹੋਰ ਆ ਗਈ ਵੀਰੇ, ਇਹ ਹੈਗੀ ਸਤਾਰਾਂ ਮਾਡਲ, ਸਤਾਰਾਂ ਮਾਡਲ, ਪਹਿਲੇ ਨਾਂ ਦੀ ਗੱਡੀ ਆ ਵੀਰੇ ਤੇ ਬਹੁਤ ਸਾਫ ਸੁਥਰੀ, ਨੀਟ ਐਂਡ ਕਲੀਨ।
ਹਾਂਜੀ ਹਾਂਜੀ, ਹਾਂ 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 ਹਾਂ,
ਗੱਡੀ ਦਾ ਰੇਟ ਵੀਰੇ ਸਿਰਫ ਛੇ ਲੱਖ ਪੱਚੀ ਹਜ਼ਾਰ।
ਛੇ ਲੱਖ ਤੇ ਪੱਚੀ ਹਜ਼ਾਰ ਰੁਪਇਆ।
ਹਾਂ, ਟਾਇਰ ਸੌ ਪਰਸੈਂਟ ਆ ਇਹਦੇ ਵੀ।
ਹੂੰ ਹੂੰ ਹੂੰ। ਅੱਛਾ ਵੀਰੇ, ਜਿਵੇਂ ਹੁਣ ਆਪਣੇ ਰੇਟ ਰੂਟ ਘਟੇ ਆ ਜਿੱਦਾਂ ਹਨਾ, ਟੈਕਸ ਟੁਕਸ ਘਟਿਆ ਗਿਆ, ਆਪਣੇ ਪੁਰਾਣੀ ਕਾਰਾਂ ਦੇ ਫਰਕ ਪਿਆ ਕਿ ਪੁਰਾਣੀ?
ਹਾਂਜੀ, ਆਪਾਂ ਘਟਾਈ ਜਾਂਦੇ ਹਾਂ ਅੱਜ ਸਾਰੀਆਂ ਦੇ ਘਟਾ ਦੇ।
ਠੀਕ ਹੈ। ਲੋ ਜੀ ਬਾਈ, ਇਹ ਵੀ ਬਾਈ ਤੁਹਾਨੂੰ ਫਾਇਦਾ ਵੀ ਸਾਰਿਆਂ ਦੇ ਰੇਟ ਘਟਾਈ ਦਿੱਤੇ ਬਾਈ ਅਪਰੋਕਸੀਮੇਟ ਬਾਈ ਹਨਾ।
ਹਾਂ,
ਬਾਕੀ ਸੈਕਿੰਡ ਹੈਂਡ ਮਾਰਕੀਟ 'ਚ ਐਡਾ ਫਰਕ ਪੈਂਦਾ ਨਹੀਂ ਵੈਸੇ ਮੇਰੇ ਹਿਸਾਬ ਨਾਲ, ਜਿਹੜਾ ਉੱਚੀ ਮਾਡਲ ਦੀਆਂ ਕਾਰਾਂ ਹੁੰਦੀਆਂ ਨੇ ਬਾਈ, ਤੇਈ, ਚੌਵੀ, ਪੱਚੀ ਹਨਾ, ਉਹ ਪੁਰਾਣੀਆਂ ਤਾਂ ਆਉਂਦੀਆਂ, ਫਿਰ ਉੱਥੇ ਜਾ ਕੇ ਫਰਕ ਪੈਂਦਾ ਕਿਤੇ।
ਘੱਟ ਪੈਂਦਾ। ਹਾਂ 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 ਉੱਥੇ ਪੈਂਦਾ ਜ਼ਿਆਦਾ,
ਪੰਦਰਾਂ ਅਠਾਰਾਂ ਮਾਡਲ ਦਾ ਕੋਈ ਐਡਾ ਨਹੀਂ ਇਸ਼ੂ ਨਹੀਂ, ਉਹਨਾਂ ਕਾ ਆਪਾਂ ਪਾਤਾ ਬਾਈ ਹਨਾ, ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਦਾ।
ਇਹ ਥੋੜਾ ਬਹੁਤ ਫਰਕ ਪੈਂਦਾ, ਉਹਨਾਂ ਕੁ ਆਪਾਂ ਪਾਤਾ। ਹਾਂਜੀ,
ਆ ਆ ਗਈ ਟਾਟਾ ਦੀ ਨੈਕਸਨ ਐਕਸ ਜ਼ੈਡ ਏ।
ਦੇਖ ਹੁਣ ਫਰਕ ਦੱਸਾਂ, ਚੌਦਾਂ ਲੱਖ ਦੀ ਨਵੀਂ ਆ ਇਹ, ਛੇ ਲੱਖ ਪਚਵੰਜਾ ਹਜ਼ਾਰ ਦੀ ਅਠਾਰਾਂ ਮਾਡਲ,
ਹਾਂ ਹਾਂ, ਲਓ ਜੀ, ਹੁਣ ਲਾ ਲਓ ਕਿਹੜਾ ਜੀ ਐਸ ਟੀ ਘਟਿਆ ਤੁਹਾਡਾ। ਚੌਦਾਂ ਲੱਖ ਦੀ ਨਵੀਂ ਤੇ ਛੇ ਲੱਖ ਪਚਵੰਜਾ ਹਜ਼ਾਰ ਦੀ ਕਾਰ ਦੇ ਦਾਂਗੇ ਬਾਈ, ਵਧੀਆ ਕਾਰ ਹੈ, ਅਠਾਰਾਂ ਮਾਡਲ, ਠੀਕ, ਆਟੋਮੈਟਿਕ।
ਅਠਾਰਾਂ ਮਾਡਲ, ਪਹਿਲੇ ਨਾਂ ਦੀ, ਡੀਜ਼ਲ ਆਟੋਮੈਟਿਕ। ਹਾਂਜੀ, ਟੌਪ ਮਾਡਲ ਆ ਇਹ,
ਲੈ ਵੀ ਬਾਈ ਤੋਹਫਾ ਬਾਈ ਤੁਹਾਡੇ ਵਾਸਤੇ, ਰੇਟ ਜਾਇਜ਼ ਆ, ਫਸਟ ਓਨਰ ਆ, ਇਕਾਹਠ ਹਜ਼ਾਰ ਚੱਲੀ ਹੋਈ ਆ ਬਾਈ।
ਤੋਹਫਾ।
ਤੇ ਆਹ ਡਿਜ਼ਾਇਰ ਆ ਗਈ, ਕਿਹੜਾ ਮਾਡਲ ਹੈ?
ਹਾਂਜੀ, ਇਹ ਵੀਰੇ ਸੋਲਾਂ ਮਾਡਲ ਆ, ਪਹਿਲੇ ਨਾਂ ਦੀ ਆ।
ਹਾਂਜੀ, ਹਾਂ ਹਾਂ ਹਾਂ,
ਗੱਡੀ ਦਾ ਰੇਟ ਵੀਰੇ ਸਿਰਫ ਪੰਜ ਲੱਖ ਰੁਪਏ ਦੀ ਦੇ ਦਿਓ ਯਾਰ।
ਪੰਜ ਲੱਖ ਰੁਪਏ ਦੇ ਦਾਂਗੇ ਬਾਈ ਹਨਾ, ਪੰਜ ਲੱਖ ਦਸ ਹਜ਼ਾਰ ਡਿਮਾਂਡ ਸੀ, ਦਸ ਹਜ਼ਾਰ ਵੀ ਘਟਾਤਾ ਆਪਾਂ ਉੱਪਰਲਾ ਬਾਈ।
ਹਾਂ,
ਲਓ ਜੀ ਬਾਈ, ਬਰੇਜ਼ਾ ਕਾਰ, ਇਹ ਕਿਹੜਾ ਮਾਡਲ ਹੈ ਵੀਰੇ?
ਇਹ ਵੀਰੇ ਅਠਾਰਾਂ ਮਾਡਲ ਆ, ਲਾਸਟ ਦੀ ਗੱਡੀ ਵੀਰੇ ਸੱਤ ਲੱਖ ਪੱਚੀ ਹਜ਼ਾਰ ਦੀ, Z D I plus automatic
ਹਾਂਜੀ, ਠੀਕ ਹੈ, Z D plus automatic.
diesel.
ਲੈ ਵੀ Z D I plus ਉੱਪਰ ਦੀ ਆਟੋਮੈਟਿਕ ਬਾਈ, ਪ੍ਰੋਜੈਕਟਰ ਲਾਈਟਾਂ, ਲੋਕਲ ਨੰਬਰ ਤੇ ਵਧੀਆ ਕਾਰ ਬਾਈ, ਇਹ ਕਾਰ ਤੁਸੀਂ ਲਿਆ ਸਕਦੇ ਆ ਬਾਈ ਹਨਾ।
ਹਾਂਜੀ,
ਤੇ ਅਗਲੀ ਆ ਗਈ ਆਪਣੇ ਲਵੇ ਡਿਜ਼ਾਇਰ, ਇਹ ਕਿਹੜਾ ਮਾਡਲ?
ਫੇਰ ਡਿਜ਼ਾਇਰ ਆ ਗਈ ਪੈਟਰੋਲ, ਇਹ ਪੈਟਰੋਲ ਆ ਵੀਰੇ।
ਪੈਟਰੋਲ। ਹਾਂ ਹਾਂ ਹਾਂ,
ਇਹ ਚਾਰ ਲੱਖ ਪੰਤਾਲੀ ਹਜ਼ਾਰ ਦੀ ਗੱਡੀ ਇਹ ਦੇ ਦਾਂਗੇ ਤੁਹਾਨੂੰ, ਸਤਾਰਾਂ ਮਾਡਲ, ਦੂਜੇ ਨਾਂ ਦੀ।
ਸਤਾਰਾਂ ਮਾਡਲ, ਦੂਸਰੇ ਨਾਂ ਦੇ ਵਿੱਚ, ਡੀਜ਼ਲ ਦੀ, ਪੈਟਰੋਲ ਦੀ ਸੱਚ।
ਹਾਂਜੀ, ਪੈਟਰੋਲ।
ਹਾਂ, ਇਹ ਆ ਗਈ ਆਪਣੀ ਮੰਤਰੀ ਸਾਹਿਬ ਦੀ ਕਾਰ।
ਲਓ, ਇਹ ਆ ਗਈ ਵੀਰੇ ਬਹੁਤ ਟੌਪ ਦੀ ਗੱਡੀ ਹੈ ਨਾ।
ਹਾਂ ਹਾਂ ਹਾਂ
ਇਹ ਹੈਗੀ X U V ਪੰਜ ਸੌ W ਦਸ।
ਹਾਂ ਹਾਂ, ਡਬਲਯੂ ਟੈਨ
ਹਾਂ, ਟੌਪ ਮਾਡਲ, ਸਨਰੂਫ ਵਾਲਾ, ਸਨਰੂਫ ਵਾਲਾ ਮਾਡਲ ਆ, ਦੋ ਹਜ਼ਾਰ ਅਠਾਰਾਂ, ਅਠਾਰਾਂ ਮਾਡਲ, ਦੂਜੇ ਨਾਂ ਦੀ, ਲੁਧਿਆਣੇ ਦਾ ਨੰਬਰ ਆ ਤੇ ਰੇਟ ਵੀਰੇ ਗੱਡੀ ਦਾ ਸਿਰਫ ਨੌ ਲੱਖ ਪੱਚੀ ਹਜ਼ਾਰ।
ਮਾਡਲ, ਹਾਂ ਹਾਂ, ਅਠਾਰਾਂ, ਹਾਂਜੀ, ਹਾਂ ਹਾਂ ਹਾਂ, ਨੌ ਲੱਖ ਪੱਚੀ ਹਜ਼ਾਰ। ਇਹ ਆਈ ਆਈ ਹੈ ਤੁਹਾਡੀ ਕਿ ਕਸਟਮਰ ਦੀ ਕਾਰ ਹੈ?
ਇਹ ਕਸਟਮਰ ਦੀ ਕਾਰ ਆ ਵੀਰੇ।
ਕਸਟਮਰ ਮੈਨੂੰ ਲੱਗ ਹੀ ਰਿਹਾ, ਹਲੇ ਬੰਪਰ ਬੰਪਰ ਪੇਂਟ ਹੋਣ ਵਾਲੇ ਨੇ ਇਹਦੇ ਬਾਈ ਹਨਾ,
ਹਾਂ, ਹੋਣ ਵਾਲਾ ਵੀਰੇ ਇਹ, ਕੋਈ ਨਹੀਂ, ਫਿਰ ਡੀਲ ਦੇ ਵਿੱਚ ਕਰਾ ਦਾਂਗੇ।
ਵਿੱਚ ਡੀਲ ਦੇ ਵਿੱਚ ਐਡਜਸਟਮੈਂਟ ਹੋ ਜੂਗੀ।
ਹਾਂ, ਉਹ ਕਰਾ ਦਾਂਗੇ।
ਤੇ ਆਹ ਆ ਗਈ ਆਪਣੀ ਐਕਸ ਯੂ ਵੀ ਪੰਜ ਸੌ, ਇਹ ਮਾਡਲ?
ਇਹ ਆ ਗਈ ਵੀਰੇ ਪੰਜ ਸੌ, ਦੋ ਹਜ਼ਾਰ ਬਾਰਾਂ ਮਾਡਲ ਡਬਲਯੂ ਅੱਠ, ਇਹ ਵੀ ਟੌਪ ਮਾਡਲ ਆ।
ਹਾਂਜੀ, ਹਾਂਜੀ, ਠੀਕ ਹੈ।
ਇਹ ਮਤਲਬ ਕਿ ਗੱਡੀ ਸਿਰਫ ਆਲਟੋ ਨਹੀਂ ਹੁੰਦੀ ਜਿਹੜੀ, ਉਦੋਂ ਸਸਤੀ ਦੇਣੀ ਆਪਾਂ ਯਾਰ।
ਹਾਂ ਹਾਂ ਬਾਰਾਂ ਮਾਡਲ ਆਲਟੋ ਦੇ ਰੇਟ ਦੇ ਵਿੱਚ ਐਕਸ ਯੂ ਪੰਜ ਸੌ ਰੇਟ
ਹਾਂ ਹਾਂ ਬਾਈ ਤਿੰਨ ਲੱਖ ਪੱਚੀ ਹਜ਼ਾਰ।
ਸਵਾ ਤਿੰਨ ਲੱਖ ਰੁਪਏ ਦੇ ਵਿੱਚ ਬਈ, ਸਵਾ ਤਿੰਨ ਲੱਖ ਰੁਪਈਆਂ ਦੇ ਵਿੱਚ ਬਈ ਹਨਾ ਇਹ ਕਾਰ ਲਿਆ ਸਕਦੇ ਹੋ।
ਹੂੰ
ਪੰਜਾਬ ਨੰਬਰ ਦੀ, ਪੀ ਬੀ ਜ਼ੀਰੋ ਅੱਠ ਨੰਬਰ ਦੀ ਬਈ।
ਹਾਂ, ਪੱਕੇ ਨੰਬਰ ਦੀ ਗੱਡੀ।
ਤੇ ਆ ਆ ਗਈ ਕੇ ਕੇ ਯੂ ਵੀ ਇੱਕ ਸੌ।
ਇਹ ਕੇ ਯੂ ਵੀ ਇੱਕ ਸੌ, ਇਹ ਵੀਰੇ ਗੱਡੀ ਹੈਗੀ ਆ ਸਿਰਫ ਦੋ ਲੱਖ ਪਝੱਤਰ ਹਜ਼ਾਰ ਦੀ, ਡੀਜ਼ਲ, ਸਤਾਰਾਂ ਮਾਡਲ, ਅਠਾਰਾਂ ਰਜਿਸਟਰਡ।
ਹਾਂ ਹਾਂ ਸਤਾਰਾਂ ਬਟੇ ਅਠਾਰਾਂ ਰੁਪਈਏ
ਹਾਂਜੀ, ਰੁਪਈਆ ਦੋ ਲੱਖ ਪਝੱਤਰ ਹਜ਼ਾਰ ਆਲਟੋ ਵਾਲੇ ਰੇਟ 'ਚ ਦੇਣੀਆਂ ਨੇ ਗੱਡੀਆਂ 'ਚ ਐਕਸ ਯੂ ਵੀਆਂ।
ਦੋ ਪਚੱਤਰ ਬਈ ਹਨਾ। ਨਾਲੇ ਇਹ ਹੈਗੀ ਆ ਕਿ ਛੇ ਸੀਟਰ ਕਾਰ ਹੁੰਦੀ ਹੈ।
ਹਾਂ, ਛੇ ਸੀਟਾਂ ਵਾਲੀ ਸੋਹਣੀ ਕਾਰ।
ਆ ਲਾਸਟ ਕਾਰ ਆ ਗਈ, ਇਹ ਕੀ ਲਿਆਂਦਾ ਬਈ?
ਇਹ ਤੋਹਫਾ
ਤੋਹਫਾ। ਇੱਧਰ ਦਿਖਾ ਦੇ ਰਾਹੁਲ ਤੋਹਫਾ ਬਈ। ਤੋਹਫੇ ਦਾ ਕੰਮਕਾਰ ਹੋਣ ਵਾਲਾ।
ਲਾ, ਇਹ ਕੰਮ ਹੋਣੇ ਵਾਲੇ ਆ ਇਹਦੇ, ਠੀਕ ਆ।
ਇਹ ਇਹ ਕੱਟੀ ਕੁੱਟੀ ਲੱਗਦੀ ਹੈ ਕਿਸੇ ਚ,
ਹਾਂ, ਇਹ ਨੋਵਾ ਚ ਹੀ ਨੋਵਾ ਆ ਗਈ ਇਹ।
ਇਨੋਵਾ ਚ ਕੱਟੀ ਹੋਈ ਆ ਕਾਰ ਇਹ। ਵੀ ਜੇ ਕਿਸੇ ਨੇ ਵੀ ਕਹਿੰਦਾ ਵੀ ਅਸੀਂ ਕੰਮ ਕੁਮ ਆਪ ਹੀ ਕਰਾ ਲਾਂਗੇ, ਆਪ ਹੀ ਕਰਾਊ ਅਗਲਾ।
ਹਾਂ ਹਾਂ ਬਿਲਕੁਲ।
ਠੀਕ ਆ।
ਇਹ ਵੀਰੇ ਦਸ ਮਾਡਲ ਆ, ਪੰਜਾਬ ਨੰਬਰ ਆ, ਦੂਜੇ ਨਾਂ ਦੀ ਆ, ਤਿੰਨ ਚਾਰ ਪੀਸ ਪੇਂਟ ਵੀ ਹੋਣਗੇ ਤੇ ਅੰਦਰੋਂ ਇੰਟੀਰੀਅਰ ਸੀਟਾਂ ਸੂਟਾਂ ਵੀ ਇਹਦਾ ਕੰਮ ਕਰਾਉਣ ਵਾਲਾ, ਕਵਰ ਕਵਰ ਵਧੀਆ ਪਾਉਣੇ ਪੈਣਗੇ।
ਹਾਂਜੀ ਹਾਂ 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 ਠੀਕ ਹੈ, ਠੀਕ ਹੈ।
ਗੱਡੀ ਦੇ ਦਾਂਗੇ ਸਿਰਫ ਇੱਕ ਲੱਖ ਪੰਤਾਲੀ ਹਜ਼ਾਰ ਦੀ।
ਲਓ ਜੀ, ਇਨੋਵਾ ਦੋ ਹਜ਼ਾਰ ਦਸ ਮਾਡਲ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆਂ ਦੀ, ਪੰਜਾਬ ਨੰਬਰ, ਦੂਸਰੇ ਨਾਂ ਦੀ ਬਈ।
ਹਾਂਜੀ
ਨੰਬਰ ਸਕਰੀਨ ਤੇ ਦਿੱਤਾ ਹੈ, ਕਾਲ ਕਰ ਲਿਓ। ਤੇ ਇਹ ਸੀਗੇ ਬਈ ਅੱਜ ਦੀਆਂ ਕਾਰਾਂ। ਜੇ ਕਿਸੇ ਨੇ ਹੁਣ ਕੋਈ ਕਾਰ ਲੈਣੀ ਆ, ਕਮਲ ਆਟੋ ਡੀਲਸ ਲੁਧਿਆਣੇ ਆ ਜਾਓ ਬਈ, ਵਧੀਆ ਕਾਰਾਂ ਮਿਲ ਜਾਣਗੀਆਂ ਤੁਹਾਨੂੰ ਬਈ ਹਨਾ। ਤੇ ਕਿਸੇ ਨੇ ਕਾਰ ਆਪਦੀ ਵੇਚਣੀ ਆ ਤਾਂ ਵੀ ਆ ਜਾਓ, ਜੇ ਕਿਸੇ ਨੇ ਕੋਈ ਕਾਰ ਲੈਣੀ ਆ ਜਾਂ ਕੱਟ ਵੱਢ ਕਰਾਉਣੀ ਆ, ਸਭ ਹੱਲ ਹੋ ਜਾਣਗੇ ਤੁਹਾਡੇ। ਇੱਕ ਵਾਰ ਆਓ, ਲੋਨ ਵਗੈਰਾ ਦੀ ਫੈਸਿਲਿਟੀ ਵੀ ਹੈਗੀ ਆ। ਫਿਰ ਮਿਲਾਂਗੇ ਬਹੁਤ ਛੇਤੀ ਬਈ ਨਵੀਆਂ ਕਾਰਾਂ ਦੇ ਨਾਲ। ਠੀਕ ਹੈ ਵੀਰੇ, ਫਿਰ ਹਨਾ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।